ਖੰਨਾ ਦੇ ਵਿੱਚ ਮੀਂਹ ਨੇ ਪ੍ਰਬੰਧਾਂ ਦੀ ਪੋਲ ਖੋਲ ਕੇ ਰੱਖ ਦਿੱਤੀ ਹੈ, ਜਦੋਂ ਏਸ਼ੀਆ ਦੀ ਸਭ ਤੋਂ ਵੱਡੀ ਅਨਾਜ ਮੰਡੀ ਦੇ ਵਿੱਚ ਤਰਪਾਲਾਂ ਦੀ ਘਾਟ ਹੋ ਗਈ। ਹਜ਼ਾਰਾਂ ਕੁਇੰਟਲ ਕਣਕ ਇੱਥੇ ਭਿੱਜ ਗਈ ਹੈ। ਮੌਸਮ ਵਿਭਾਗ ਨੇ ਵੀ ਕਈ ਦਿਨਾਂ ਤੋਂ ਮੀਂਹ ਦਾ ਅਲਰਟ ਜਾਰੀ ਕੀਤਾ ਹੋਇਆ, ਜਿਸ ਦੇ ਬਾਵਜੂਦ ਵੀ ਕੋਈ ਖਾਸ ਪ੍ਰਬੰਧ ਇਸ ਮੰਡੀ ਦੇ ਵਿੱਚ ਨਹੀਂ ਨਜ਼ਰ ਆਏ। ਮੀਂਹ ਦੇ ਕਾਰਨ ਇੱਥੇ ਜੋ ਕਣਕ ਦੀ ਫਸਲ ਕਿਸਾਨਾਂ ਦੇ ਵੱਲੋਂ ਮੰਡੀਆਂ ਦੇ ਵਿੱਚ ਲਿਆਂਦੀ ਗਈ, ਉਹ ਭਿੱਜ ਗਈ ਹੈ। ਹਾਲਾਂਕਿ ਕਿਸਾਨਾਂ ਦੇ ਚਿਹਰੇ ਹੁਣ ਜ਼ਰੂਰ ਚਿੰਤਾ ਦੇ ਵਿੱਚ ਡੁੱਬੇ ਨਜ਼ਰ ਆ ਰਹੇ ਨੇ। ਤਰਪਾਲਾਂ ਦੀ ਘਾਟ ਤੇ ਸਿੱਧੇ ਤੌਰ ਤੇ ਹੋ ਗਈ ਹੈ। ਮੰਡੀਆਂ ਦੇ ਵਿੱਚ ਪੁਖਤਾ ਪ੍ਰਬੰਧਾਂ ਦਾ ਦਾਅਵਾ ਠੋਕਣ ਵਾਲੇ ਪ੍ਰਸ਼ਾਸਨ ਦੀ ਇਹ ਪੋਲ ਖੁੱਲੀ ਹੈ ਕਿ ਜਦੋਂ ਮੀਂਹ ਪਿਆ, ਇੱਥੇ ਜੋ ਕਣਕ ਦੀਆਂ ਬੋਰੀਆਂ ਸੀ, ਬੋਰੀਆਂ ਦੇ ਅੰਬਾਰ ਲੱਗੇ ਹੋਏ ਸੀ, ਉਹ ਭਿੱਜ ਚੁੱਕੀਆਂ ਨੇ। ਮੌਸਮ ਵਿਭਾਗ ਦੇ ਵੱਲੋਂ ਲਗਾਤਾਰ ਮੀਂਹ ਨੂੰ ਲੈ ਕੇ ਜੋ ਅਲਰਟ ਵੀ ਜਾਰੀ ਕੀਤਾ ਹੋਇਆ ਸੀ, ਬਾਵਜੂਦ ਇਸ ਦੇ ਕੋਈ ਖਾਸ ਪ੍ਰਬੰਧ ਖੰਨਾ ਦੀ ਸਭ ਤੋਂ ਵੱਡੀ ਅਨਾਜ ਮੰਡੀ ਦੇ ਵਿੱਚ ਨਹੀਂ ਵੇਖਣ ਨੂੰ ਮਿਲੇ। ਤਾਂ ਮੀਂਹ ਨੇ ਮੰਡੀਆਂ ਦੇ ਵਿੱਚ ਪ੍ਰਬੰਧਾਂ ਦੀ ਪੋਲ ਖੋਲ ਦਿੱਤੀ ਹੈ। ਲਗਾਤਾਰ ਕਈ ਦਿਨਾਂ ਤੋਂ ਮੌਸਮ ਵਿਭਾਗ ਦੇ ਵੱਲੋਂ ਜੋ ਅਲਰਟ ਜਾਰੀ ਕੀਤਾ ਸੀ।
ਪੰਜਾਬ ਦੇ ਵਿੱਚ ਮੌਸਮ ਨੇ ਇੱਕ ਵਾਰ ਫਿਰ ਤੋਂ ਆਪਣੇ ਰੰਗ ਦਿਖਾਏ ਨੇ, ਜਦੋਂ ਪੰਜਾਬ ਦੇ ਵਿੱਚ ਹਾੜੀ ਦਾ ਸੀਜ਼ਨ ਪੂਰੇ ਜੋਬਨ ਤੇ ਆ ਤੇ ਮੰਡੀਆਂ ਦੇ ਵਿੱਚ ਪੈਰ ਰੱਖਣ ਨੂੰ ਥਾਂ ਨਹੀਂ, ਤਾਂ ਉਸ ਸਮੇਂ ਕੁਦਰਤ ਨੇ ਇਹੋ ਜਿਹੀ ਕਰਵਟ ਲਈ ਕਿ ਕਿਸਾਨਾਂ, ਆੜ੍ਹਤੀਆਂ ਅਤੇ ਨਾਲ ਦੀ ਨਾਲ ਸਰਕਾਰ ਲਈ ਵੀ ਨਵੀਂ ਟੈਨਸ਼ਨ ਖੜੀ ਕਰ ਦਿੱਤੀ। ਏਸ਼ੀਆ ਦੀ ਸਭ ਤੋਂ ਵੱਡੀ ਦਾਣਾ ਮੰਡੀ ਖੰਨਾ ਦੀ ਗੱਲ ਕਰੀਏ ਤਾਂ ਅੱਜ ਸਵੇਰੇ 7:30 ਵਜੇ ਦੇ ਕਰੀਬ ਇੱਥੇ ਮੀਂਹ ਸ਼ੁਰੂ ਹੋਇਆ, ਤਾਂ ਪਹਿਲੇ ਹੀ ਮੀਂਹ ਨੇ ਮਾਰਕੀਟ ਕਮੇਟੀ ਪ੍ਰਸ਼ਾਸਨ ਦੇ ਪ੍ਰਬੰਧਾਂ ਦੀ ਪੋਲ ਖੋਲ ਦਿੱਤੀ। ਏਸ਼ੀਆ ਦੀ ਸਭ ਤੋਂ ਵੱਡੀ ਦਾਣਾ ਮੰਡੀ 'ਚ ਮੌਜੂਦ ਆ, ਇੱਥੇ ਦੀਆਂ ਤਸਵੀਰਾਂ ਤੁਹਾਨੂੰ ਦਿਖਾ ਦਿੰਦੇ ਆ ਕਿ ਜਦੋਂ ਹੀ ਸਵੇਰੇ ਮੀਂਹ ਪੈਣਾ ਸ਼ੁਰੂ ਹੋਇਆ ਤਾਂ ਇੱਥੇ ਪ੍ਰਬੰਧਾਂ ਦੀ ਪੋਲ ਖੁੱਲੀ। ਤਰਪਾਲਾਂ ਘਟਣ ਕਰਕੇ ਜਿਹੜੀਆਂ ਬੋਰੀਆਂ ਨੇ ਉਹ ਮੀਂਹ ਦੇ ਵਿੱਚ ਭਿੱਜਦੀਆਂ ਦਿਖਾਈ ਦਿੱਤੀਆਂ। ਤਾਂ ਹੁਣ ਕਿਸਾਨਾਂ ਨੂੰ ਵੀ ਜਿਹੜੀ ਆਪਣੀ ਫਸਲ ਰੱਖਣ ਨੂੰ ਥਾਂ ਨਹੀਂ ਮਿਲ ਰਹੀ, ਕਿਤੇ ਥੋੜੀ ਬਹੁਤ ਥਾਂ ਹੈ ਤਾਂ ਉੱਥੇ ਦੇਖ ਕੇ ਆਪਣੀ ਫਸਲ ਉਤਾਰ ਰਹੇ ਨੇ। ਤਾਂ ਕਈ ਕਿਸਾਨ ਤਾਂ ਆਪਣੀਆਂ ਟਰਾਲੀਆਂ ਪੁਲਾਂ ਦੇ ਥੱਲੇ ਖੜਾ ਕੇ ਇਸ ਗੱਲ ਦਾ ਇੰਤਜ਼ਾਰ ਕਰ ਰਹੇ ਨੇ ਕਦੋਂ ਮੌਸਮ ਸਾਫ਼ ਹੋਊਗਾ ਤੇ ਕਦੋਂ ਉਹ ਮੰਡੀਆਂ 'ਚ ਜਾਣਗੇ। ਤਾਂ ਇੱਕ ਵਾਰ ਮੁੜ ਤੋਂ ਜਿਹੜੀ ਆ ਉਹ ਮੀਂਹ ਨੇ ਪ੍ਰਬੰਧਾਂ ਦੀ ਪੋਲ ਖੁੱਲੀ ਆ। ਏਸ਼ੀਆ ਦੀ ਸਭ ਤੋਂ ਵੱਡੀ ਦਾਣਾ ਮੰਡੀ 'ਚ ਮੌਜੂਦ ਆ, ਇੱਥੇ ਕਿਸਾਨ ਵੀ ਆਏ ਹੋਏ ਨੇ, ਉਹਨਾਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ ਕਿ ਆਖਿਰਕਾਰ ਹੁਣ ਕਿੰਨਾ ਕੁ ਅਸਰ ਪਊਗਾ। ਹਾਂਜੀ ਬਾਈ ਜੀ, ਕੀ ਨਾਮ ਤੁਹਾਡਾ ਜੀ?
ਮੇਰਾ ਨਾਮ ਮੇਜਰ ਸਿੰਘ ਹੈ।
ਤੇ ਜਿਹੜਾ ਅੱਜ ਇੱਕਦਮ ਮੌਸਮ ਬਦਲਿਆ ਤੇ ਮੀਂਹ ਵੀ ਪੈ ਰਿਹਾ ਵਾ, ਕਿੰਨਾ ਕੁ ਅਸਰ ਪਊਗਾ ਵਾਢੀ ਦੇ ਸੀਜ਼ਨ ਤੇ?
ਕੰਮ ਤਾਂ ਰੁਕਣਾ ਹੀ ਹੈ ਜੀ, ਬਾਕੀ ਕੰਮ ਰੁਕਣ ਤੋਂ ਬਾਅਦ ਮੰਡੀਆਂ ਦਾ ਕੰਮ ਵੀ ਰੁਕ ਜਾਂਦਾ ਇਹਦੇ ਨਾਲ, ਤੇ ਨੁਕਸਾਨ ਵੀ ਹੋਣਾ ਜ਼ਿਮੀਂਦਾਰ ਦਾ, ਜੋ ਵੀ ਦਿਲ ਤਰਾਹ ਤਰਾਹ ਕਰਦੇ ਨੇ।
ਜਿਸ ਤਰ੍ਹਾਂ ਦੇਖਿਆ ਗਿਆ ਕਿ ਸਭ ਤੋਂ ਵੱਡੀ ਮੰਡੀ ਹੈ, ਪਰ ਫਿਰ ਵੀ ਹਰ ਵਾਰ ਹੁੰਦਾ, ਇਸ ਵਾਰ ਵੀ ਹੋਇਆ ਕਿ ਜਿਹੜੀਆਂ ਬੋਰੀਆਂ ਨੇ ਉਹ ਫਸਲ ਦੀਆਂ ਬੋਰੀਆਂ ਭਿੱਜ ਰਹੀਆਂ ਸੀਗੀਆਂ। ਕੀ ਪ੍ਰਬੰਧਾਂ ਦੀ ਕਿੱਥੇ ਘਾਟ ਹੈ ਜੀ?
ਇਹ ਸਰਕਾਰੀ ਪ੍ਰਬੰਧਾਂ 'ਚ ਤਾਂ ਨਾਕਾਮੀ ਰਹੀ ਉਹ ਆ ਪਹਿਲੇ ਦਿਨ ਤੋਂ, ਤੇ ਜੇ ਜਦੋਂ ਅਨਾਜ ਹੁੰਦਾ ਹੈ, ਕਹਿੰਦੇ ਕੁਛ ਨੇ ਤੇ ਹੁੰਦਾ ਕੁਛ ਹੈ, ਦੇਖਦੇ ਹੀ ਹੋ ਤੁਸੀਂ ਪੱਤਰਕਾਰ ਹੋ, ਠੀਕ ਹੈ ਕਿ ਨਹੀਂ? ਤੇ ਬਾਕੀ ਜਿੰਨਾ ਆੜ੍ਹਤੀ ਹੈ ਇਹ ਪੂਰੀ ਆਪਣੀ ਵਾਹ ਲਾਉਂਦੇ ਨੇ ਇਹਨੂੰ ਸਾਂਭਣ ਦੀ, ਇਹਨੂੰ ਭਿੱਜਣ ਤੋਂ ਬਚਾਉਣ ਵਾਸਤੇ ਪੂਰੀ ਲਾਉਂਦੇ ਨੇ, ਇਹਨਾਂ ਕੋਲ ਹੁੰਦਾ ਸਮਾਨ। ਬਾਕੀ ਗੌਰਮੈਂਟ ਵੱਲੋਂ ਮੈਨੂੰ ਲੱਗਦਾ ਨਹੀਂ ਵੀ ਇਹਨਾਂ ਨੂੰ ਕੋਈ ਏਦਾਂ ਸਹਾਇਤਾ ਹੁੰਦੀ ਹੋਵੇ। ਗੌਰਮੈਂਟ ਨੂੰ ਸਿੱਟਣਾ ਚਾਹੀਦਾ ਉਹ ਜ਼ਿਆਦਾ ਨਹੀਂ ਤਾਂ ਪੱਲੀਆਂ ਪੁੱਲੀਆਂ ਇਹ ਸਾਰਾ ਕੁਝ ਗੌਰਮੈਂਟ ਵੱਲੋਂ ਉਪਰਾਲਾ ਹੋਣਾ ਚਾਹੀਦਾ।
ਸੋ ਕਿਸਾਨਾਂ ਦਾ ਇਹੀ ਕਹਿਣਾ ਕਿ ਜਿਹੜੀ ਆ ਮੌਸਮ ਤੋਂ ਬੜਾ ਡਰ ਲੱਗ ਰਿਹਾ ਕਿ ਜੇਕਰ ਹੁਣ ਮੌਸਮ ਜ਼ਿਆਦਾ ਖਰਾਬ ਹੁੰਦਾ ਤਾਂ ਸਾਰੀ ਫਸਲ ਜਿਹੜੀ ਆ ਉਹ ਬਰਬਾਦ ਹੋ ਸਕਦੀ ਆ। ਖੰਨਾ ਤੋਂ ਧਰਮਿੰਦਰ ਸਿੰਘ, ਜੀ ਮੀਡੀਆ।
ਤੇ ਇਸੇ ਖਬਰ ਤੇ ਹੋਰ ਗੱਲਬਾਤ ਕਰਾਂਗੇ। ਸਹਿਯੋਗੀ ਧਰਮਿੰਦਰ ਸਿੰਘ ਖੰਨਾ ਦੀ ਅਨਾਜ ਮੰਡੀ ਤੋਂ ਸਾਡੇ ਨਾਲ ਲਾਈਵ ਜੁੜ ਚੁੱਕੇ ਨੇ। ਤਾਂ ਧਰਮਿੰਦਰ ਜੀ, ਇਸ ਵਕਤ ਤੁਸੀਂ ਗਰਾਊਂਡ ਜ਼ੀਰੋ ਤੇ ਮੌਜੂਦ ਹੋ। ਹਾਲਾਂਕਿ ਜੋ ਇਹ ਸਭ ਤੋਂ ਵੱਡੀ ਅਨਾਜ ਮੰਡੀ ਹੈ ਏਸ਼ੀਆ ਕੰਟੀਨੈਂਟ ਦੀ, ਕੀ ਕੁਝ ਅਹਿਮ ਪ੍ਰਬੰਧ ਇੱਥੇ ਕੀਤੇ ਹੋਏ ਨੇ? ਹਾਲਾਂਕਿ ਮੌਸਮ ਵਿਭਾਗ ਦੇ ਵੱਲੋਂ ਜੋ ਅਲਰਟ ਵੀ ਜਾਰੀ ਕੀਤਾ ਹੋਇਆ ਹੈ, ਮੰਡੀਆਂ ਦੇ ਵਿੱਚ ਪੁਖਤਾ ਪ੍ਰਬੰਧ ਕਿਹੋ ਜਿਹੇ ਨੇ?
ਜੀ ਬਿਲਕੁਲ ਜੀ, ਇਹ ਜਿੱਦਾਂ ਕਿ ਮੌਸਮ ਵਿਭਾਗ ਨੇ ਕਈ ਦਿਨ ਪਹਿਲਾਂ ਹੀ ਅਲਰਟ ਜਾਰੀ ਕਰਤਾ ਸੀ, ਪਰ ਇੱਥੋਂ ਦਾ ਪ੍ਰਸ਼ਾਸਨ ਜਿਹੜਾ ਉਹ ਬਿਲਕੁਲ ਅਲਰਟ ਦਿਖਾਈ ਨਹੀਂ ਦਿੱਤਾ। ਅੱਜ ਸਵੇਰੇ ਸਿਰਫ ਅੱਧੇ ਘੰਟੇ ਵਾਸਤੇ ਜਿਹੜੀ ਆ ਉਹ ਬਾਰਿਸ਼ ਹੋਈ ਆ, ਤਾਂ ਉਸ ਅੱਧੇ ਘੰਟੇ ਦੇ ਦੌਰਾਨ ਹੀ ਜਿਹੜੀ ਹਜ਼ਾਰਾਂ ਕੁਇੰਟਲ ਕਣਕ ਦੀ ਫਸਲ ਆ ਉਹ ਭਿੱਜ ਕੇ ਖਰਾਬ ਹੋ ਗਈ।
ਜੀ
ਤੁਹਾਨੂੰ ਦਿਖਾਉਂਦੇ ਆ ਕਿ ਜਿਹੜਾ ਪ੍ਰਬੰਧ ਹੁੰਦੇ ਨੇ ਤਾਂ ਸਭ ਤੋਂ ਪਹਿਲਾਂ ਇਹ ਕਿਹਾ ਜਾਂਦਾ ਕਿ ਬੋਰੀਆਂ ਦੇ ਥੱਲੇ ਕਰੇਟ ਰੱਖਣੇ ਜ਼ਰੂਰੀ ਨੇ, ਪਰ ਤੁਸੀਂ ਦੇਖ ਸਕਦੇ ਹੋ ਕਿ ਜਿਹੜੀ ਆ ਸੜਕ ਦੇ ਉੱਪਰ ਜਿਹੜੀ ਫਸਲ ਆਈ ਹੋਈ ਆ, ਸੜਕ ਦੇ ਉੱਪਰ ਜਿਹੜੀਆਂ ਬੋਰੀਆਂ ਨੇ ਤਾਂ ਉਹ ਪਾਣੀ ਦੇ ਵਿੱਚ ਭਿੱਜੀਆਂ ਹੋਈਆਂ ਨੇ। ਤਾਂ ਜਦੋਂ ਬਾਰਿਸ਼ ਬੰਦ ਹੋ ਜਾਂਦੀ ਆ, ਜਦੋਂ ਮੀਡੀਆ ਮੰਡੀਆਂ ਦੇ ਵਿੱਚ ਆਉਂਦੀ ਆ, ਤਾਂ ਉਸ ਤੋਂ ਬਾਅਦ ਜਿਹੜੇ ਆ ਆੜ੍ਹਤੀ ਅਲਰਟ ਹੁੰਦੇ ਨੇ ਤੇ ਜਿਹੜੀਆਂ ਬੋਰੀਆਂ ਨੂੰ ਹੁਣ ਚੁਕਾ ਰਹੇ ਨੇ, ਜਦੋਂ ਕਿ ਹੁਣ ਤੱਕ ਜਿਹੜਾ ਇਹਦਾ ਨੁਕਸਾਨ ਹੋ ਚੁੱਕਿਆ। ਤਾਂ ਦੂਜੇ ਪਾਸੇ ਜਿਹੜੇ ਅਫਸਰਸ਼ਾਹੀ ਆ ਉਹ ਹਲੇ ਵੀ ਆਰਾਮ ਕਰਦੀ ਦਿਖਾਈ ਦੇ ਰਹੀ ਆ। ਕਿਸੇ ਵੀ ਮੰਡੀ ਦੇ ਵਿੱਚ ਕੋਈ ਮਾਰਕੀਟ ਕਮੇਟੀ ਦਾ ਪ੍ਰਸ਼ਾਸਨ ਜਾਂ ਕੋਈ ਸਿਵਲ ਪ੍ਰਸ਼ਾਸਨ ਦਾ ਅਧਿਕਾਰੀ ਜਿਹੜਾ ਉਹ ਨਹੀਂ ਪਹੁੰਚਿਆ, ਤੇ ਕਿਸਾਨ ਜਿਹੜੇ ਨੇ ਉਹ ਆਪਣੇ ਲੈਵਲ ਤੇ ਆਪਣੀ ਫਸਲ ਨੂੰ ਬਚਾ ਰਹੇ ਨੇ, ਆੜ੍ਹਤੀਆਂ ਦੀ ਮਦਦ ਨਾਲ ਬਚਾ ਰਹੇ ਨੇ। ਤਰਪਾਲਾਂ ਇੱਥੇ ਥੋੜੀਆਂ ਪੈ ਗਈਆਂ ਨੇ ਤੇ ਖੰਨਾ ਮੰਡੀ ਦੇ ਵਿੱਚ ਸਿਰਫ 2 ਸ਼ੈੱਡ ਨੇ, ਤਾਂ ਉਹਨਾਂ ਸ਼ੈੱਡਾਂ ਦੇ ਥੱਲੇ ਪਹਿਲਾਂ ਹੀ ਫਸਲ ਰੱਖੀ ਹੋਈ ਆ। ਤਾਂ ਮੌਸਮ ਵਿਭਾਗ ਦੇ ਅਨੁਸਾਰ ਜਿਵੇਂ ਅਲਰਟ ਜਾਰੀ ਸੀ, ਤਾਂ ਕਿਸਾਨਾਂ ਨੇ ਅੱਜ ਵੱਡੀ ਗਿਣਤੀ ਦੇ ਵਿੱਚ ਆਪਣੀ ਫਸਲ ਇੱਥੇ ਲੈ ਕੇ ਆਏ ਨੇ। ਤੁਹਾਨੂੰ ਹੋਰ ਤਸਵੀਰਾਂ ਦਿਖਾਉਂਦੇ ਆ ਕਿ ਟਰੈਕਟਰ ਟਰਾਲੀਆਂ ਨੇ ਜਿਹੜੀਆਂ ਉਹਨਾਂ ਦੇ ਵਿੱਚ ਹੀ ਫਸਲ ਰੱਖੀ ਹੋਈ ਹੈ ਤੇ ਫਸਲ ਰੱਖਣ ਨੂੰ ਕਿਸਾਨਾਂ ਨੂੰ ਥਾਂ ਨਹੀਂ ਮਿਲ ਰਹੀ। ਇਸ ਕਰਕੇ ਉਹ ਇੰਤਜ਼ਾਰ ਕਰ ਰਹੇ ਨੇ ਕਿ ਕਦੋਂ ਜਿਹੜੇ ਆ ਉਹ ਇੱਥੇ ਸਾਨੂੰ ਥਾਂ ਮਿਲੇਗੀ ਤੇ ਉਹ ਫਸਲ ਉਤਾਰਨਗੇ। ਪਰ ਫਿਲਹਾਲ ਜਿਹੜੇ ਆ ਉਹ ਪ੍ਰਬੰਧਾਂ ਦੀ ਪੂਰੀ ਘਾਟ ਦਿਖ ਰਹੀ ਹੈ ਤੇ ਨਾ ਤਾਂ ਕੋਈ ਅਧਿਕਾਰੀ ਪਹੁੰਚਿਆ ਤੇ ਨਾ ਹੀ ਇੱਥੇ ਪੁਖਤਾ ਪ੍ਰਬੰਧ ਨੇ।
ਤਾਂ ਬਿਲਕੁਲ ਧਰਮਿੰਦਰ ਜੀ, ਜ਼ਾਹਿਰ ਜਿਹੀ ਗੱਲ ਹੈ ਕਿ ਜਿਸ ਹਿਸਾਬ ਦੇ ਇਹ ਪ੍ਰਬੰਧ ਨਜ਼ਰ ਆ ਰਹੇ ਨੇ, ਹਾਲਾਂਕਿ ਜੋ ਪੰਜਾਬ ਸਰਕਾਰ ਹੈ, ਜੋ ਪ੍ਰਸ਼ਾਸਨ ਹੈ, ਅਕਸਰ ਹੀ ਦਾਅਵੇ ਠੋਕਦਾ ਹੁੰਦਾ ਹੈ ਕਿ ਮੰਡੀਆਂ ਦੇ ਵਿੱਚ ਪੁਖਤਾ ਪ੍ਰਬੰਧ ਕੀਤੇ ਗਏ ਨੇ, ਜੋ ਕਿਸਾਨਾਂ ਦੀ ਫਸਲ ਦਾ ਇੱਕ ਇੱਕ ਦਾਣਾ ਚੁੱਕਿਆ ਜਾਵੇਗਾ, ਪਰ ਜਦੋਂ ਇਹ ਫਸਲ ਖਰਾਬ ਹੋ ਗਈ ਉਸ ਤੋਂ ਬਾਅਦ ਚੁੱਕਣ ਦੇ ਵਿੱਚ ਕਿਹਨੂੰ ਖਵਾਉਣੀ ਹੈ, ਬਹੁਤ ਅਹਿਮ ਸਵਾਲ ਖੜੇ ਹੋ ਜਾਂਦੇ ਨੇ। ਪਰ ਫਿਰ ਕਿਸ ਚੀਜ਼ ਦੇ ਦਾਅਵੇ ਠੋਕਦੀ ਹੈ ਪ੍ਰਸ਼ਾਸਨ, ਕਿਸ ਚੀਜ਼ ਦੇ ਦਾਅਵੇ ਸਰਕਾਰ ਠੋਕਦੀ ਹੈ, ਜਦੋਂ ਅਜਿਹੇ ਪ੍ਰਬੰਧ ਇਹ ਸਾਫ਼ ਤੌਰ ਤੇ ਪੋਲ ਖੁੱਲਦੀ ਨਜ਼ਰ ਆ ਰਹੀ ਹੈ?
ਜੀ ਬਿਲਕੁਲ, ਜਿਹੜੀ ਏਸ਼ੀਆ ਦੀ ਸਭ ਤੋਂ ਵੱਡੀ ਦਾਣਾ ਮੰਡੀ ਹੈ ਜਿਹੜੀ, ਉਸ ਦੇ ਵਿੱਚ ਇਹੋ ਜਿਹਾ ਹਾਲ ਆ ਤਾਂ ਬਾਕੀ ਮੰਡੀਆਂ ਦਾ ਹਾਲ ਦਾ ਅੰਦਾਜ਼ਾ ਆਪ ਲਗਾ ਸਕਦੇ ਹੋ। ਜਦ ਇਹ ਮੰਡੀ ਦੇ ਵਿੱਚ ਕੋਈ ਵੀ ਸੀਜ਼ਨ ਸ਼ੁਰੂ ਹੁੰਦਾ, ਭਾਵੇਂ ਉਹ ਪੰਜਾਬ ਸਰਕਾਰ ਦੇ ਉੱਚ ਅਧਿਕਾਰੀ ਹੋਣ, ਭਾਵੇਂ ਸੈਂਟਰ ਸਰਕਾਰ ਦੇ ਹੋਣ, ਤੇ ਜਿਹੜੀ ਆ
ਆਪਣੇ ਆਪਣੇ ਮੈਸੇਜ ਆ ਗਿਆ ਨਾ ਡਿਸਕਨੈਕਟ।
ਧਰਮਿੰਦਰ ਜੀ, ਤੁਹਾਨੂੰ ਮੇਰੀ ਆਵਾਜ਼ ਆ ਰਹੀ ਹੈ?
ਜੀ ਬਿਲਕੁਲ ਜੀ।
ਸਵਾਲ ਇਹ ਹੈ ਕਿ ਜਿਸ ਹਿਸਾਬ ਦੇ ਇੱਥੇ ਪ੍ਰਬੰਧ ਨਜ਼ਰ ਆ ਰਹੇ ਨੇ, ਕਿਸ ਚੀਜ਼ ਦੇ ਦਾਅਵੇ ਫਿਰ ਪ੍ਰਸ਼ਾਸਨ ਦੇ ਵੱਲੋਂ ਠੋਕੇ ਜਾਂਦੇ ਨੇ ਕਿ ਜੋ ਪੁਖਤਾ ਪ੍ਰਬੰਧ ਨੇ, ਕਿਉਂਕਿ ਕਿਸਾਨ ਤਾਂ ਚਿੰਤਾ ਦੇ ਵਿੱਚ ਡੁੱਬ ਹੀ ਗਏ ਨੇ, ਕਿਉਂਕਿ ਅੱਧੀਆਂ ਫਸਲਾਂ ਤਾਂ ਜੋ ਹਾਲੇ ਤੱਕ ਖੇਤਾਂ ਦੇ ਵਿੱਚ ਖੜੀਆਂ ਨੇ ਉਹ ਬਰਬਾਦ ਹੋ ਗਈਆਂ। ਜਿਹੜੇ ਕਿਸਾਨਾਂ ਨੇ ਸਮੇਂ ਸਿਰ ਵਾਢੀ ਕੀਤੀ ਹੈ ਉਹਨਾਂ ਦੀ ਫਸਲ ਹੁਣ ਮੰਡੀ ਦੇ ਵਿੱਚ ਬਰਬਾਦ ਹੋ ਰਹੀ ਹੈ। ਕੌਣ ਜ਼ਿੰਮੇਵਾਰ ਹੋਵੇਗਾ? ਕਿਸਾਨਾਂ ਦੀ ਇਸ ਚੀਜ਼ ਦੀ ਭਰਪਾਈ ਕੌਣ ਕਰੇਗਾ ਜੋ ਫਸਲ ਹੁਣ ਬਰਬਾਦ ਹੋ ਰਹੀ ਹੈ?
ਸਭ ਤੋਂ ਵੱਡੀ ਗੱਲ ਇਹ ਹੈ ਕਿ ਜਿਹੜੀ ਜਦੋਂ ਮੰਡੀ ਦੇ ਵਿੱਚ ਫਸਲ ਆਉਂਦੀ ਹੈ ਤਾਂ ਉਹ ਟਰਾਲੀਆਂ ਦੇ ਵਿੱਚ ਆਉਂਦੀ ਹੈ, ਜਦੋਂ ਉਹਦੀ ਸਫਾਈ ਕਰਕੇ ਬੋਰੀਆਂ ਦੇ ਵਿੱਚ ਪੈ ਜਾਂਦੀ ਹੈ ਤਾਂ ਉਸਦੀ ਜ਼ਿੰਮੇਵਾਰੀ ਜਿਹੜੀ ਆ 100% ਜਿਹੜੀ ਸਰਕਾਰ ਦੀ ਹੁੰਦੀ ਹੈ, ਕਿਉਂਕਿ ਉਹ ਫਸਲ ਜਿਹੜੀ ਆ ਵਿਕ ਚੁੱਕੀ ਹੁੰਦੀ ਆ, ਉਹ ਕਿਸੇ ਏਜੰਸੀ ਨੇ ਖਰੀਦੀ ਹੁੰਦੀ ਹੈ ਜਾਂ ਕਿਸੇ ਆੜ੍ਹਤੀਏ ਨੇ ਖਰੀਦੀ ਹੁੰਦੀ ਆ।
ਜੀ
ਪਰ ਇਸ ਮੰਡੀ ਦੇ ਵਿੱਚ ਜਿਹੜੀ ਪ੍ਰਾਈਵੇਟ ਖਰੀਦ ਹੋ ਰਹੀ ਆ, ਉਹ ਤਾਂ ਆੜ੍ਹਤੀ ਆਪਣੇ ਨਾਲ ਦੀ ਨਾਲ ਫਸਲ ਚੱਕ ਕੇ ਲੈ ਜਾਂਦੇ ਨੇ। ਪਰ ਜਿਹੜੀ ਫਸਲ ਬਰਬਾਦ ਹੋ ਰਹੀ ਆ, ਜਿਹੜੀ ਹੁਣ ਅੱਜ ਮੰਡੀਆਂ ਦੇ ਵਿੱਚ ਭਿੱਜੀ ਆ, ਉਹਦੇ ਵਿੱਚ ਜ਼ਿਆਦਾਤਰ ਫਸਲ ਸਰਕਾਰੀ ਏਜੰਸੀਆਂ ਦੀ ਆ। ਜਿਸ ਤਰ੍ਹਾਂ ਤੁਸੀਂ ਕਿਹਾ ਕਿ ਇਹਨੂੰ ਕੌਣ ਖਾਵੇਗਾ, ਉਹੀ ਸਵਾਲ ਹੈ ਕਿ ਫਿਰ ਆਉਣ ਵਾਲੇ ਦਿਨਾਂ 'ਚ ਕੀ ਹੋਊਗਾ। ਇਸੇ ਤਰ੍ਹਾਂ ਨਾ ਤਾਂ ਇਹਨਾਂ ਨੂੰ ਬੋਰੀਆਂ ਨੂੰ ਖੁਲਾ ਕੇ ਫਸਲ ਨੂੰ ਸੁਕਾਇਆ ਜਾਣਾ, ਇਸੇ ਤਰ੍ਹਾਂ ਇਹਨਾਂ ਨੂੰ ਗੋਦਾਮ ਦੇ ਵਿੱਚ ਸਟੋਰ ਕਰ ਦਿੱਤਾ ਜਾਣਾ ਤੇ ਉਸ ਤੋਂ ਬਾਅਦ ਜਿਹੜੀ ਆ ਗਰੀਬਾਂ ਨੂੰ ਜਿਹੜੀ ਕਣਕ ਭੇਜੀ ਜਾਂਦੀ ਆ, ਫਿਰ ਉਹ ਇਹੀ ਕਣਕ ਭੇਜੀ ਜਾਂਦੀ ਆ ਤੇ ਉਸ ਤੋਂ ਬਾਅਦ ਸਵਾਲ ਉੱਠਦੇ ਨੇ ਕਿ ਗਲੀ ਸੜੀ ਜਿਹੜੀ ਕਣਕ ਆ ਉਹ ਗਰੀਬਾਂ ਤੱਕ ਪਹੁੰਚ ਰਹੀ ਆ। ਸੋ ਇਹੀ ਕਾਰਨ ਹੈ ਕਿ ਪ੍ਰਸ਼ਾਸਨ ਦੀ ਤੇ ਅਧਿਕਾਰੀਆਂ ਦੀ ਵੱਡੀ ਲਾਪਰਵਾਹੀ ਦੇ ਕਾਰਨ ਜਿਹੜਾ ਜਿੱਥੇ ਫਸਲ ਦਾ ਨੁਕਸਾਨ ਹੋ ਰਿਹਾ ਤਾਂ ਉੱਥੇ ਲੋਕਾਂ ਨੂੰ ਜਿਹੜੀ ਆ ਗਲੀ ਸੜੀ ਕਣਕ ਖਾਣ ਨੂੰ ਵੀ ਫਿਰ ਬਾਅਦ ਚ ਮਜਬੂਰ ਹੋਣਾ ਪੈਂਦਾ। ਸੋ ਕਿਤੇ ਨਾ ਕਿਤੇ ਸਿਸਟਮ ਦੇ ਉੱਪਰ ਵੱਡੇ ਸਵਾਲ ਉੱਠ ਰਹੇ ਨੇ ਕਿ ਆਖਿਰਕਾਰ ਕਦੋਂ ਪ੍ਰਸ਼ਾਸਨ ਜਾਗੂਗਾ, ਜਦੋਂ ਮੌਸਮ ਵਿਭਾਗ ਨੇ ਇੱਕ ਹਫ਼ਤਾ ਪਹਿਲਾਂ ਅਲਰਟ ਦਿੱਤਾ ਹੋਇਆ ਸੀ, ਇਸ ਦੇ ਬਾਵਜੂਦ ਵੀ ਪ੍ਰਬੰਧ ਨਹੀਂ ਕੀਤੇ ਗਏ।
ਜੀ
ਸੋ ਕਿਤੇ ਨਾ ਕਿਤੇ ਜਿਹੜੇ ਆ ਉੱਚ ਅਧਿਕਾਰੀਆਂ ਨੂੰ ਵੀ ਇਹਦਾ ਨੋਟਿਸ ਲੈਣਾ ਚਾਹੀਦਾ ਤੇ ਜਿਹੜੇ ਜ਼ਿੰਮੇਵਾਰ ਅਧਿਕਾਰੀ ਨੇ ਉਹਨਾਂ ਦੇ ਖਿਲਾਫ ਕਾਰਵਾਈ ਹੋਣੀ ਚਾਹੀਦੀ ਹੈ ਤੇ ਅੱਗੇ ਤੋਂ ਇਹ ਇਨਸ਼ੋਰ ਹੋਣਾ ਚਾਹੀਦਾ ਕਿ ਜੇਕਰ ਮੰਡੀ ਦੇ ਵਿੱਚ ਕਿਸੇ ਵੀ ਤਰ੍ਹਾਂ ਦੀ ਕੋਈ ਗੱਲਬਾਤ ਹੁੰਦੀ ਹੈ ਤਾਂ ਉਸ ਤੋਂ ਪਹਿਲਾਂ ਪ੍ਰਬੰਧ ਨੇ ਜਿਹੜੇ ਉਹ ਪੁਖਤਾ ਹੋਣੇ ਚਾਹੀਦੇ ਨੇ।
ਬਿਲਕੁਲ, ਤਮਾਮ ਸਵਾਲ ਖੜੇ ਹੋਣੇ ਵੀ ਲਾਜ਼ਮੀ ਨੇ। ਧਰਮਿੰਦਰ ਜੀ, ਤੁਹਾਡੇ ਆਸ-ਪਾਸ ਕੁਝ ਲੋਕ ਜ਼ਰੂਰ ਹੋਣਗੇ ਜੋ ਇੱਥੇ 24 ਘੰਟੇ ਮੰਡੀ ਦੇ ਵਿੱਚ ਰਹਿੰਦੇ ਨੇ, ਉਹਨਾਂ ਦੇ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰੋ ਕਿ ਕਿਹੋ ਜਿਹੇ ਤਰੀਕਿਆਂ ਦੇ ਨਾਲ ਜੋ ਉਹਨਾਂ ਨੂੰ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈ ਰਿਹਾ, ਕਿਵੇਂ ਉਹ ਖੱਜਲ ਖੁਆਰ ਹੋ ਰਹੇ ਨੇ।
ਜੀ ਬਿਲਕੁਲ, ਮੰਡੀਆਂ ਦੇ ਵਿੱਚ ਜਿਹੜੇ ਸਵੇਰ ਤੋਂ ਹੀ ਜਿਹੜੇ ਆ ਕਿਸਾਨ ਫਸਲ ਲੈ ਕੇ ਆ ਰਹੇ ਨੇ, ਜਦੋਂ ਮੀਂਹ ਪੈ ਰਿਹਾ ਸੀ ਤਾਂ ਇਹ ਜਿਹੜੇ ਆ ਸੜਕਾਂ ਦੇ ਉੱਪਰ ਪੁਲ ਦੇ ਥੱਲੇ ਰੁੱਕ ਕੇ ਆਪਣੀ ਫਸਲ ਦੀ ਜਿਹੜੇ ਆ ਉਹ ਰਾਖੀ ਕਰ ਰਹੇ ਸੀ। ਤਾਂ ਕੁਝ ਕਿਸਾਨ ਵੀ ਨੇ ਜਿਹੜੇ ਅੱਜ ਇੱਥੇ ਫਸਲ ਲੈ ਕੇ ਆਏ ਨੇ, ਉਹਨਾਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ ਕਿ ਕਿਸ ਤਰ੍ਹਾਂ ਦੇਖਦੇ ਹੋ।
ਜੀ
ਹਾਂਜੀ ਬਾਈ ਜੀ, ਤੁਹਾਡਾ ਕੀ ਨਾਮ ਹੈ ਜੀ? ਕੀ ਨਾਮ ਤੁਹਾਡਾ?
ਮੇਜਰ ਸਿੰਘ ਹੈ ਜੀ।
ਅੱਜ ਹੀ ਫਸਲ ਲੈ ਕੇ ਆਏ ਹੋ?
ਹਾਂਜੀ ਹਾਂਜੀ।
ਤੇ ਕਿਹੋ ਜਿਹੇ ਪ੍ਰਬੰਧ ਨੇ? ਸਵੇਰੇ ਮੀਂਹ ਵੀ ਪਿਆ ਸੀ, ਮੰਡੀ 'ਚ ਕਿਹੋ ਜਿਹੇ ਪ੍ਰਬੰਧ ਲੱਗੇ?
ਪ੍ਰਬੰਧ ਤਾਂ ਠੀਕ ਨੇ ਜੀ, ਵਧੀਆ ਨੇ, ਕੋਈ ਏਦਾਂ ਦੀ ਗੱਲ ਨਹੀਂ ਹੈਗੀ ਤੇ ਅਸੀਂ ਤਾਂ ਆੜ੍ਹਤੀ ਉੱਤੇ ਨਿਰਭਰ ਹੁੰਦੇ ਆ ਵੀ ਆੜ੍ਹਤੀ ਪ੍ਰਬੰਧ ਕਰਦਾ ਜਿਹੜਾ ਹੁੰਦੇ ਨੇ। ਹਾਂਜੀ,
ਪਰ ਇਹ ਮੰਡੀ ਦੇ ਵਿੱਚ ਮੀਂਹ ਦੇ ਵਿੱਚ ਵੀ ਦੇਖਿਆ ਕਾਫੀ ਸਾਰੀਆਂ ਬੋਰੀਆਂ ਜਿਵੇਂ ਪਿੱਛੇ ਵੀ ਪਾਣੀ ਦੇ ਵਿੱਚ ਭਿੱਜ ਰਹੀਆਂ ਨੇ, ਫਸਲ ਬਰਬਾਦ ਹੁੰਦੀ ਹੈ, ਤਾਂ ਫਿਰ ਇਹ ਤਾਂ ਜਿਹੜੀ ਫਸਲ ਬਾਅਦ ਚ ਗਲ ਜਾਊਗੀ ਤਾਂ ਕੌਣ ਖਾਊਗਾ ਇਹਨੂੰ?
ਉਹ ਜਿਹੜੇ ਹੁਣ ਨੀਵੇਂ ਥਾਂ ਜਿੱਥੇ ਵੀ ਆਪਣੇ ਪਾਣੀ ਦਾ ਹੈਗਾ, ਉਹ ਤਾਂ ਸਰਕਾਰ ਨੂੰ ਕਰਨਾ ਚਾਹੀਦਾ ਕਿ ਨਾ। ਆਲੇ ਦੁਆਲੇ ਮੰਡੀ 'ਚੋਂ ਇੰਨਾ ਟੈਕਸ ਫੈਕਸ ਜਾਂਦਾ, ਉਹ ਬਿਲਕੁਲ ਨਹੀਂ ਕਰਦੇ ਹੈਗੇ। ਉਹ ਪਾਣੀ
ਇਹ ਮੰਡੀ ਦੇ ਵਿੱਚ ਕਿੰਨੇ ਕੁ ਸੈੱਟ ਨੇ?
ਆਹੀ ਆ ਦੋ ਸੈਕਟਰ ਨੇ ਜੀ, ਕਾ ਹੈ ਕਾ ਨਾਲ ਆ।
ਹੁਣ ਜਿਹੜੀਆਂ ਟਰਾਲੀਆਂ ਭਰੀਆਂ ਹੋਈਆਂ ਨੇ, ਕੋਈ ਥਾਂ ਮਿਲ ਰਹੀ ਹੈ ਫਸਲ ਰੱਖਣ ਨੂੰ?
ਟਰਾਲੀਆਂ ਬਾਹਰ ਖੜਦੀਆਂ ਜਿਹੜੀਆਂ ਖੜੀਆਂ ਨੇ, ਬਾਕੀ ਮੀਂਹ 'ਚ ਖੜੀਆਂ ਰਹੀਆਂ ਟਰਾਲੀਆਂ ਕੁਛ ਕੁਛ ਉੱਥੇ ਰੇਲਵੇ ਟਰੈਕ ਦੇ ਉਹਦੇ ਉੱਤੇ ਪੁਲ ਦੇ ਹੇਠਾਂ ਲਾਈਆਂ ਜਾ ਕੇ, ਤੇ ਇੱਥੇ ਜੇ ਸ਼ੈੱਡ ਹੋਵੇ ਤਾਂ ਸ਼ੈੱਡ ਦੇ ਹੇਠਾਂ ਆ ਜਾਣ ਸਾਰਾ ਮਾਲ।
ਕੌਣ ਜ਼ਿੰਮੇਵਾਰ ਹੈ ਇਹਨਾਂ ਹਾਲਾਤਾਂ ਲਈ?
ਸਰਕਾਰਾਂ ਹੀ ਆਈਆਂ ਜੀ, 75 ਸਾਲਾਂ ਤੋਂ ਸਰਕਾਰਾਂ ਹੀ ਜ਼ਿੰਮੇਵਾਰ ਨੇ ਜਿਹਨਾਂ ਨੇ ਨਹੀਂ ਪ੍ਰਬੰਧ ਕੀਤੇ ਹੁਣ ਤੱਕ।
ਸਵੇਰ ਤੱਕ ਕੋਈ ਮਾਰਕੀਟ ਕਮੇਟੀ ਦਾ ਅਧਿਕਾਰੀ ਜਾਂ ਕੋਈ ਇੰਸਪੈਕਟਰ ਤੁਹਾਡੇ ਕੋਲ ਆਇਆ?
ਨਾ ਜੀ, ਕੋਈ ਆਇਆ ਨਹੀਂ, ਕੋਈ ਨਾ। ਉਹਨਾਂ ਨੇ ਦੇਖਿਆ ਵੀ ਨਹੀਂ ਆ ਕੇ ਵੀ ਕਿੰਨਾ ਕੁ ਪਾਣੀ ਖੜਾ, ਕਿਵੇਂ ਕਢਾਈਏ ਕਿਵੇਂ ਨਾ ਕਢਾਈਏ। ਇਹ ਤਾਂ ਕੋਈ ਚੇਚੇ ਪ੍ਰਬੰਧ ਹੈ ਹੀ ਨਹੀਂ ਹੈ।
ਸੋ ਤੁਸੀਂ ਸੁਣਿਆ ਕਿ ਕੋਈ ਹੁਣ ਤੱਕ ਸਾਰ ਲੈਣ ਨਹੀਂ ਆਇਆ ਤੇ ਆਪਣੇ ਲੈਵਲ ਤੇ ਜਿਹੜੇ ਇਹ ਜਗ੍ਹਾ ਦੇਖ ਕੇ ਖਾਲੀ ਕਰਕੇ ਫਸਲ ਜਿਹੜੀ ਮੰਡੀ 'ਚ ਉਤਾਰ ਰਹੇ ਨੇ।
ਜੀ
ਜੀ
ਜੀ, ਜ਼ਾਹਿਰ ਜਿਹੀ ਗੱਲ ਹੈ ਧਰਮਿੰਦਰ ਜੀ, ਜਿਸ ਹਿਸਾਬ ਦੇ ਨਾਲ ਇਹਨਾਂ ਕਿਸਾਨਾਂ ਦੀ ਕੋਈ ਸਾਰ ਨਹੀਂ ਲਈ ਜਾਂਦੀ, ਪਰ ਦੂਜੇ ਪਾਸੇ ਦਾਅਵੇ ਜ਼ਰੂਰ ਵੱਡੇ ਵੱਡੇ ਠੋਕੇ ਜਾਂਦੇ ਨੇ ਕਿ ਪੁਖਤਾ ਪ੍ਰਬੰਧ ਨੇ, ਕਿਸੇ ਵੀ ਤਰੀਕੇ ਦੀ ਪਰੇਸ਼ਾਨੀ ਕਿਸਾਨਾਂ ਨੂੰ ਨਹੀਂ ਆਉਣ ਦਿੱਤੀ ਜਾਵੇਗੀ, ਕਿਸਾਨਾਂ ਦੀ ਫਸਲ ਦਾ ਦਾਣਾ ਦਾਣਾ ਚੁੱਕਿਆ ਜਾਵੇਗਾ। ਪਰ ਇਹ ਜਾਂ ਦਾਣੇ ਜਦੋਂ ਖਰਾਬ ਹੋ ਗਏ ਨੇ, ਇਸ ਨੂੰ ਫਿਰ ਚੁੱਕ ਕੇ ਗਰੀਬਾਂ ਦੇ ਵਿੱਚ ਵੰਡਣ ਵਾਲੀਆਂ ਗੱਲਾਂ ਹੀ ਰਹਿ ਜਾਂਦੀਆਂ ਨੇ।
ਜੀ ਬਿਲਕੁਲ, ਜਿਹੜੀ ਆ ਜਿੱਦਾਂ ਕਿ 2 ਦਿਨ ਪਹਿਲਾਂ ਵੀ ਮੰਡੀ ਦੇ ਵਿੱਚ ਅਧਿਕਾਰੀ ਆਏ ਸੀ ਐਸਡੀਐਮ ਲੈਵਲ ਤੇ ਜਾਂ ਹੋਰ ਲੈਵਲ ਤੇ, ਪਰ ਸਵਾਲ ਇਹ ਹੈ ਕਿ ਜਦੋਂ ਮੌਸਮ ਨੇ ਮੰਡੀ ਦੇ ਵਿੱਚ ਨੁਕਸਾਨ ਕੀਤਾ, ਜਦੋਂ ਉਹਨਾਂ ਅਧਿਕਾਰੀਆਂ ਦੀ ਲੋੜ ਸੀ, ਜਦੋਂ ਉਹਨਾਂ ਨੇ ਰਾਹਤ ਦੇ ਕੰਮ ਕਰਨੇ ਸੀ, ਤਾਂ ਉਦੋਂ ਕਿੱਥੇ ਨੇ ਉਹ? ਭਾਵੇਂ ਕਿ ਅੱਜ ਉਹ ਐਤਵਾਰ ਦਾ ਹਵਾਲਾ ਦੇਣਗੇ, ਪਰ ਤੁਹਾਨੂੰ ਦੱਸ ਦਈਏ ਕਿ ਹਰ ਸੀਜ਼ਨ ਦੇ ਵਿੱਚ ਪਹਿਲਾਂ ਹੀ ਸਪੈਸ਼ਲ ਹਦਾਇਤ ਹੁੰਦੀ ਹੈ ਕਿ ਸੀਜ਼ਨ ਦੇ ਵਿੱਚ ਕਿਸੇ ਨੂੰ ਕੋਈ ਛੁੱਟੀ ਨਹੀਂ ਹੋਵੇਗੀ, ਭਾਵੇਂ ਸੰਡੇ ਹੋਵੇ ਜਾਂ ਕੋਈ ਹੋਰ ਸਰਕਾਰੀ ਛੁੱਟੀ ਹੋਵੇ। ਪਰ ਇਸ ਦੇ ਬਾਵਜੂਦ ਵੀ ਅਧਿਕਾਰੀ ਨਹੀਂ ਜਾਗ ਰਹੇ। ਸੋ ਕਿਤੇ ਨਾ ਕਿਤੇ ਸਰਕਾਰਾਂ ਨੂੰ ਸਖਤ ਐਕਸ਼ਨ ਲੈਣ ਦੀ ਲੋੜ ਹੈ। ਜੇਕਰ ਕਿਸੇ ਅਧਿਕਾਰੀ ਦੇ ਖਿਲਾਫ ਇੱਕ ਵਾਰ ਐਕਸ਼ਨ ਹੋਊਗਾ ਤਾਂ ਸ਼ਾਇਦ ਅਗਲੀ ਵਾਰ ਜਿਹੜਾ ਦੂਸਰਾ ਅਧਿਕਾਰੀ ਹੋਊਗਾ ਉਹ ਡਰ ਦੇ ਕਾਰਨ ਪ੍ਰਬੰਧ ਕਰ ਸਕੂਗਾ। ਪਰ ਅੱਜ ਤੱਕ ਜਿਹੜੇ ਨੇ ਉਹ ਇਹੀ ਹਾਲਾਤ ਮੰਡੀਆਂ 'ਚ ਦੇਖਣ ਨੂੰ ਮਿਲੇ ਨੇ ਕਿ ਹਰ ਵਾਰ ਕਿਸਾਨ ਰੁਲਦੇ ਨੇ, ਫਸਲਾਂ ਬਰਬਾਦ ਹੁੰਦੀਆਂ ਨੇ ਤੇ ਹਰ ਵਾਰ ਇਹਨਾਂ ਨੂੰ ਲਾਰੇ ਮਿਲਦੇ ਨੇ।
ਬਿਲਕੁਲ ਬਿਲਕੁਲ ਧਰਮਿੰਦਰ ਜੀ, ਜਿਹੜੇ ਕਿਸਾਨ ਦੇ ਨਾਲ ਤੁਸੀਂ ਗੱਲਬਾਤ ਕੀਤੀ ਸੀ ਇਹ ਅੱਜ ਸਵੇਰੇ ਹੀ ਪਹੁੰਚੇ ਨੇ। ਹਾਲਾਂਕਿ ਉਹਨਾਂ ਦੇ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰੋ ਜੋ ਇੱਕ ਦੋ ਦਿਨਾਂ ਤੋਂ ਮੰਡੀ ਦੇ ਵਿੱਚ ਹੀ ਨੇ, ਜਿਨ੍ਹਾਂ ਨੇ ਇਹ ਮੀਂਹ ਪ੍ਰੋਪਰ ਤਰੀਕੇ ਨਾਲ ਵੇਖਿਆ, ਪ੍ਰਸ਼ਾਸਨ ਦੇ ਪ੍ਰਬੰਧ ਵੇਖੇ ਨੇ, ਉਹਨਾਂ ਕਿਸਾਨਾਂ ਦੇ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰੋ।
ਅਸੀਂ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਹੋਰ ਵੀ ਕਿਸਾਨ ਨੇ ਇੱਥੇ ਜਿਹੜੇ ਅੱਜ ਮੰਡੀਆਂ ਦੇ ਵਿੱਚ ਆਏ ਨੇ, ਤਾਂ ਪਹਿਲਾਂ ਵੀ ਜਿਹੜੇ ਬੈਠੇ ਨੇ, ਪਰ ਜਿਹੜੇ ਆ ਕੁਝ ਕਿਸਾਨ ਤਾਂ ਅੱਜ ਮੌਸਮ ਦੀ ਮਾਰ ਨੂੰ ਦੇਖ ਕੇ ਹੋਏ ਤੁਰੰਤ ਆਪਣੇ ਘਰਾਂ ਨੂੰ ਭੱਜੇ ਨੇ, ਕਿਉਂਕਿ ਖੇਤਾਂ ਦੇ ਵਿੱਚ ਵੀ ਉਹਨਾਂ ਦੀ ਫਸਲ ਖੜੀ ਆ। ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ ਤੇ ਆਏ ਨੇ। ਬਾਈ ਜੀ, ਕਿਸ ਤਰ੍ਹਾਂ ਲੱਗਦੇ ਨੇ ਮੰਡੀ ਦੇ ਵਿੱਚ ਪ੍ਰਬੰਧ?
ਪ੍ਰਬੰਧ ਬਿਲਕੁਲ ਜਾਣੀ ਨਾਜ਼ੁਕ ਨੇ ਜੀ, ਕੋਈ ਸਹੂਲਤ ਨਹੀਂ ਲੱਗ ਰਹੀ ਕਿਸੇ ਤਰ੍ਹਾਂ ਦੀ ਆਪਾਂ ਨੂੰ। ਹੁਣ ਪਾਣੀ ਮੀਂਹ ਘੱਟ ਪੈਂਦਾ, ਪਾਣੀ ਜ਼ਿਆਦਾ ਖੜਦਾ।
ਮੰਨ ਕੇ ਚੱਲੋ ਜੇ ਸ਼ੈੱਡ ਹੋਵੇ, ਹੁਣ ਖੰਨਾ ਮੰਡੀ ਏਸ਼ੀਆ ਦੀ ਸਭ ਤੋਂ ਵੱਡੀ ਮੰਡੀ ਕਹਾਉਂਦੀ ਹੈ, ਪ੍ਰਬੰਧ ਬਿਲਕੁਲ ਜ਼ੀਰੋ ਨੇ। ਜਿਹੜੇ ਪਹਿਲਾਂ ਤੋਂ ਅਸੀਂ ਦੇਖਦੇ ਆ ਰਹੇ ਹਾਂ ਬਚਪਨ ਤੋਂ ਹੀ, ਉਹੀ ਨੇ।
ਕਿੱਥੇ ਘਾਟ ਕਿੱਥੇ ਹੈ ਜੀ ਫਿਰ?
ਘਾਟ ਹੁਣ ਸਿਸਟਮ 'ਚ ਹੈ।
ਤੇ ਕੋਈ ਅਧਿਕਾਰੀ ਕਦੇ ਆਇਆ ਤੁਹਾਨੂੰ ਪੁੱਛਣ ਕੋਈ?
ਬਿਲਕੁਲ ਨਹੀਂ। ਹੁਣ ਦੇਖੋ ਸਵੇਰ ਦਾ ਮੀਂਹ ਪੈ ਰਿਹਾ, ਕੋਈ ਵੀ ਨਹੀਂ ਸਾਡੇ ਕੋਲ ਆ ਰਿਹਾ ਇੱਥੇ।
ਜਦੋਂ ਮੀਂਹ ਪੈ ਰਿਹਾ ਸੀ ਉਦੋਂ ਕੀ ਹਾਲਾਤ ਸੀ ਮੰਡੀ ਦੇ?
ਬਹੁਤ ਔਖਾ ਸੀਗਾ ਜੀ, ਅਸੀਂ ਆਪ ਲੇਬਰ ਦੇ ਨਾਲ ਜਾਣੀ ਲੱਗ ਕੇ ਤਰਪਾਲਾਂ ਪਾਈਆਂ, ਬਹੁਤ ਔਖਾ ਹੋ ਗਿਆ।
ਤੇ ਹੁਣ ਕਿੰਨਾ ਕੁ ਅਸਰ ਪਊਗਾ ਮੀਂਹ ਦਾ ਜੀ?
ਅਸਰ ਤਾਂ ਬਹੁਤ ਜ਼ਿਆਦਾ ਹੈ ਜੀ, ਕੰਮ ਖੜ ਗਏ ਨੇ ਤੇ ਹਜੇ ਵੀ ਉੱਪਰ ਦੇਖੋ ਬੱਦਲ ਪੂਰਾ ਛਾਇਆ ਹੋਇਆ।
ਹਾਲੇ ਵੀ ਕੋਈ ਫਸਲ ਰੱਖਣ ਨੂੰ ਥਾਂ ਮਿਲ ਰਹੀ ਹੈ ਤੁਹਾਨੂੰ ਇੱਥੇ?
ਨਹੀਂ, ਥਾਂ ਨਹੀਂ ਹੈਗੀ। ਦੇਖੋ ਤੁਸੀਂ ਟਰਾਲੀ ਤੇ ਟਰਾਲੀ ਚੜੀ ਪਈ ਹੈ।
ਤੇ ਫਿਰ ਆਉਣ ਵਾਲੇ ਦਿਨਾਂ 'ਚ ਕਿੰਨਾ ਕੁ ਹੋਰ ਪ੍ਰਭਾਵ ਫਸਲ ਤੇ ਜਾਂ ਤੁਹਾਨੂੰ ਕਿਹੜੇ ਕਿਹੜੇ ਮੁਸ਼ਕਲਾਂ ਆ ਸਕਦੀਆਂ ਨੇ?
ਮੁਸ਼ਕਲਾਂ ਜੀ ਦੇਖੋ ਹਜੇ ਮੌਸਮ ਦਾ ਤਾਂ ਉੱਪਰ ਬਣੀ ਹੋਇਆ ਤੇ ਨਾਲ ਹਜੇ ਮੈਨੂੰ ਲੱਗਦਾ ਲਿਫਟਿੰਗ ਵੀ ਨਹੀਂ ਹੋ ਰਹੀ, ਪੁਰਾਣਾ ਮਾਲ ਉਹ ਵੀ ਪਿਆ ਬੋਰੀਆਂ 'ਚ, ਜਿਹੜਾ ਅੱਜ ਆਇਆ ਸਾਰੀਆਂ ਟਰਾਲੀਆਂ ਉਹ ਵੀ ਖੜੀਆਂ ਨੇ।
ਤੇ ਜੀ ਮੀਡੀਆ ਰਾਹੀਂ ਸਰਕਾਰ ਤੋਂ ਕੀ ਮੰਗ ਕਰੋਗੇ?
ਸਰਕਾਰ ਤੋਂ ਅਸੀਂ ਇਹੀ ਮੰਗ ਕਰਦੇ ਹਾਂ ਵੀ ਜਿਹੜੀ ਸਾਡਾ ਫਸਲ ਹੈ ਇਹਨੂੰ ਟਾਈਮ ਸਿਰ ਜਾਣੀ ਚੱਕਿਆ ਜਾਵੇ, ਸਾਨੂੰ ਤੰਗ ਨਾ ਕਰਿਆ ਜਾਵੇ ਕਿਸਾਨ। ਹਰੇਕ ਵਾਰੀ ਇਹੋ ਜਿਹੀਆਂ ਜਾਣੀ ਪ੍ਰੋਬਲਮਾਂ ਸਾਨੂੰ ਆਉਂਦੀਆਂ ਨੇ। ਹੁਣ ਮੰਨ ਕੇ ਚੱਲੋ ਕਿਤੇ ਗੜੇਮਾਰੀ ਹੋਈ ਆ ਆਪਣੇ ਪੰਜਾਬ 'ਚ, ਉਹ ਵੀ ਸਾਡੇ ਭਰਾ ਨੇ, ਕੋਈ ਵੀ ਸਰਕਾਰ ਦਾ ਬਿਆਨ ਨਹੀਂ ਉਹਨਾਂ ਪ੍ਰਤੀ ਆਇਆ ਵੀ ਉਹਨਾਂ ਦੀ ਭਰਪਾਈ ਹੋਊਗੀ, ਜਾਂ ਕੋਈ ਮੰਤਰੀ ਉੱਥੇ ਜਾ ਕੇ ਅਸੀਂ ਦੇਖਿਆ ਨਹੀਂ।
ਸੋ ਕਿਸਾਨਾਂ ਦਾ ਦਰਦ ਝਲਕ ਰਿਹਾ ਤੇ ਮੌਸਮ ਦੀ ਮਾਰ ਵੀ ਪਈ ਹੈ, ਸਿਸਟਮ ਦੀ ਮਾਰ ਵੀ ਪੈ ਰਹੀ ਹੈ, ਹਲੇ ਵੀ ਕੋਈ ਆਸ ਨਹੀਂ ਹੈ।
ਜੀ ਜੀ ਬਿਲਕੁਲ ਸਹੀ ਗੱਲ ਹੈ, ਜਿਸ ਹਿਸਾਬ ਦੇ ਨਾਲ ਇਹਨਾਂ ਦੇ ਵੱਲੋਂ ਜ਼ਿਕਰ ਕੀਤਾ ਗਿਆ ਹੈ ਕਿ ਇਹ ਜੋ ਖੰਨਾ ਦੀ ਅਨਾਜ ਮੰਡੀ ਹੈ, ਏਸ਼ੀਆ ਕੰਟੀਨੈਂਟ ਦੀ ਸਭ ਤੋਂ ਵੱਡੀ ਅਨਾਜ ਮੰਡੀ ਹੈ, ਪਰ ਇੱਥੇ ਪ੍ਰਬੰਧ ਨੇ ਜ਼ੀਰੋ ਨਜ਼ਰ ਆ ਰਹੇ ਨੇ, ਨਾਜ਼ੁਕ ਨਜ਼ਰ ਆ ਰਹੇ ਨੇ। ਹਾਲਾਂਕਿ ਐਤਵਾਰ ਦੀ ਜੋ ਗੱਲ ਤੁਸੀਂ ਧਰਮਿੰਦਰ ਜੀ ਕੀਤੀ ਸੀ, ਐਤਵਾਰ ਤਾਂ ਅੱਜ ਹੈ, ਪਿਛਲੇ 2-3 ਦਿਨਾਂ ਤੋਂ ਲਗਾਤਾਰ ਮੀਂਹ, ਝੱਖੜ, ਹਨੇਰੀ ਚੱਲ ਰਿਹਾ ਹੈ, ਉਹਨਾਂ ਦਿਨਾਂ ਦੇ ਵਿੱਚ ਪ੍ਰਸ਼ਾਸਨ ਨਹੀਂ ਪਹੁੰਚਿਆ। ਅੱਜ ਐਤਵਾਰ ਦਾ ਹਵਾਲਾ ਦੇ ਦਿੱਤਾ ਜਾਵੇਗਾ, ਆਉਣ ਵਾਲੇ ਦਿਨਾਂ ਦੇ ਵਿੱਚ ਜੋ ਜ਼ਿਕਰ ਕੀਤਾ ਜਾਏਗਾ ਕਿ ਅਸੀਂ ਪ੍ਰਬੰਧਾਂ ਦਾ ਜਾਇਜ਼ਾ ਲਿਆ ਹੈ, ਅਸੀਂ ਕਿਸਾਨਾਂ ਨਾਲ ਗੱਲਬਾਤ ਕਰ ਰਹੇ ਹਾਂ, ਪਰ ਜਦੋਂ ਨੁਕਸਾਨ ਹੋ ਜਾਂਦਾ ਉਸ ਵਕਤ ਹੀ ਕਿਉਂ ਇੱਥੇ ਪ੍ਰਸ਼ਾਸਨ ਪਹੁੰਚਦਾ, ਪਹਿਲਾਂ ਕਿਉਂ ਨਹੀਂ ਇਹਨਾਂ ਚੀਜ਼ਾਂ ਦੀ ਸਾਰ ਲਈ ਜਾਂਦੀ?
ਜੀ ਬਿਲਕੁਲ, ਜਿਹੜੇ ਕਿ ਤੁਹਾਨੂੰ ਦੱਸ ਦਈਏ ਕਿ ਜਿੱਥੇ ਅਸੀਂ ਖੜੇ ਹਾਂ ਇੱਥੋਂ ਦੋ ਕਦਮਾਂ ਦੇ ਉੱਤੇ ਮਾਰਕੀਟ ਕਮੇਟੀ ਦਾ ਦਫ਼ਤਰ ਹੈ। ਸਵੇਰ ਤੋਂ ਹੀ ਉੱਥੇ ਕੋਈ ਮੁਲਾਜ਼ਮ ਨਹੀਂ ਆਇਆ ਤੇ ਨਾ ਹੀ ਤੁਸੀਂ ਕਿਸਾਨਾਂ ਤੋਂ ਵੀ ਸੁਣਿਆ ਕਿ ਕੋਈ ਸਾਰ ਲੈਣ ਆਇਆ। ਜਿੱਥੋਂ ਤੱਕ ਪ੍ਰਬੰਧਾਂ ਦੀ ਗੱਲ ਹੈ, ਸਰਕਾਰ ਨੇ 1 ਅਪ੍ਰੈਲ ਤੋਂ ਸਰਕਾਰੀ ਖਰੀਦ ਜਿਹੜੀ ਆ ਸ਼ੁਰੂ ਕਰ ਦਿੱਤੀ ਸੀ ਤੇ ਦਾਅਵਾ ਕੀਤਾ ਜਾ ਰਿਹਾ ਸੀ ਕਿ ਹਰ ਤਰ੍ਹਾਂ ਦੇ ਜਿਹੜੇ ਪ੍ਰਬੰਧ ਨੇ ਉਹ ਮੁਕੰਮਲ ਨੇ, ਪਰ ਜਿੱਥੇ ਅਸੀਂ ਖੜੇ ਹਾਂ ਇਹ ਏਸ਼ੀਆ ਦੀ ਸਭ ਤੋਂ ਵੱਡੀ ਤੇ ਮੁੱਖ ਮੰਡੀ ਆ, ਇਸ ਦੇ ਨਾਲ ਹੋਰ ਵੀ ਪੇਂਡੂ ਮੰਡੀਆਂ ਲੱਗਦੀਆਂ ਨੇ। ਜਦੋਂ ਮੁੱਖ ਮੰਡੀ ਦੇ ਵਿੱਚ ਇਹ ਹਾਲਾਤ ਨੇ ਤਾਂ ਪੇਂਡੂ ਮੰਡੀਆਂ ਦੇ ਹਾਲਾਤ ਤਾਂ ਇਸ ਤੋਂ ਵੀ ਬਦਤਰ ਹੋਣਗੇ। ਸੋ ਕਿਸਾਨ ਨੇ ਜਿਹੜੇ ਉਹ ਕੁੱਲ ਮਿਲਾ ਕੇ ਭਗਵਾਨ ਦੇ ਆਸਰੇ, ਰੱਬ ਆਸਰੇ ਜਿਹੜੇ ਆਪਣਾ ਉਹ ਫਸਲ ਵੇਚਣ ਆ ਰਹੇ ਨੇ।
ਜੀ ਬਿਲਕੁਲ ਬਿਲਕੁਲ ਖੁੱਲੇ ਆਸਮਾਨ ਥੱਲੇ ਕਿਸਾਨਾਂ ਦੀ ਇਹ ਫਸਲ ਪਈ ਹੈ। ਧਰਮਿੰਦਰ ਜੀ, ਇੱਕ ਵਾਰੀ ਪੂਰੀ ਮੰਡੀ ਦੇ ਸ਼ਾਟਸ ਸਾਡੇ ਦਰਸ਼ਕਾਂ ਨੂੰ ਜ਼ਰੂਰ ਵਿਖਾ ਦਿਓ ਕਿ ਕਿਸ ਕਦਰ ਕਿਸਾਨਾਂ ਦੀ ਫਸਲ ਇੱਥੇ ਜੋ ਤਰਸਯੋਗ ਹਾਲਤ ਦੇ ਵਿੱਚ ਰੁਲ ਰਹੀ ਹੈ। ਹਾਲੇ ਤੱਕ ਇਸ ਫਸਲ ਦੀ ਕੋਈ ਲਿਫਟਿੰਗ ਨਹੀਂ ਹੋਈ ਹੈ। ਹਾਲਾਂਕਿ ਕਿਸਾਨਾਂ ਦੇ ਵੱਲੋਂ ਜ਼ਿਕਰ ਇਹ ਵੀ ਕੀਤਾ ਜਾ ਰਿਹਾ ਹੈ ਕਿ ਟਰਾਲੀ ਤੇ ਟਰਾਲੀ ਚੜ੍ਹੀ ਪਈ ਹੈ, ਨਾ ਹੀ ਇੱਥੇ ਟਰਾਲੀ ਖੜਾਉਣ ਦੇ ਪ੍ਰਬੰਧ ਨੇ, ਨਾ ਹੀ ਇੱਥੇ ਕੋਈ ਹੋਰ ਪ੍ਰਬੰਧ ਨੇ। ਤਰਪਾਲਾਂ ਦੀ ਘਾਟ ਹੋ ਚੁੱਕੀ ਹੈ, ਮੌਸਮ ਖਰਾਬ ਹੋ ਚੁੱਕਿਆ ਹੈ, ਕਿਸਾਨ ਜਾਣ ਤਾਂ ਜਾਣ ਕਿੱਥੇ?
ਬਿਲਕੁਲ ਤੁਹਾਨੂੰ ਬਿਲਕੁਲ ਖੁੱਲੇ ਆਸਮਾਨ ਦੀਆਂ ਤਸਵੀਰਾਂ ਦਿਖਾਉਂਦੇ ਆ ਕਿ ਜਿੱਥੇ ਬਿਲਕੁਲ ਵੀ ਪ੍ਰਬੰਧ ਹੀ ਨਹੀਂ ਹੈ ਤੇ ਜਦੋਂ ਮੀਂਹ ਪੈ ਰਿਹਾ ਸੀ ਸਾਰੀ ਫਸਲ ਜਿਹੜੀ ਆ ਉਹ ਭਿੱਜ ਰਹੀ ਸੀ, ਕੋਈ ਸ਼ੈੱਡ ਨਹੀਂ ਹੈ, ਕੋਈ ਉੱਥੇ ਤੰਬੂ ਨਹੀਂ ਲਗਾਇਆ ਗਿਆ ਤੇ ਤਰਪਾਲਾਂ ਵੀ ਜਿਹੜੀਆਂ ਉਹ ਖਾਨਾ ਪੂਰਤੀ ਵਜੋਂ ਪਾਈਆਂ ਗਈਆਂ ਨੇ। ਇਸ ਖੁੱਲੇ ਆਸਮਾਨ ਦੀਆਂ ਜਿਹੜੀਆਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ, ਇਹ ਏਸ਼ੀਆ ਦੀ ਸਭ ਤੋਂ ਵੱਡੀ ਦਾਣਾ ਮੰਡੀ ਦਾ ਵੱਡਾ ਫੜ ਹੈ, ਜਿੱਥੇ ਕਿ ਹਜ਼ਾਰਾਂ ਕੁਆਂਟਲ ਜਿਹੜੀ ਫਸਲ ਆ ਉਹ ਪਈ ਹੈ। ਤੇ ਦੇਖੋ ਇਸ ਤਰ੍ਹਾਂ ਦੇ ਹਾਲਾਤ ਨੇ ਕਿ ਜਿਹੜੇ ਆ ਫਸਲ ਬਰਬਾਦ ਹੋ ਰਹੀ ਹੈ। ਤਰਪਾਲਾਂ ਦੇ ਉੱਪਰ ਜਿਹੜੇ ਆ ਉਹ ਪੱਥਰ ਰੱਖਣ ਦੀ ਥਾਂ ਵੀ ਬੋਰੀਆਂ ਜਿਹੜੀਆਂ ਫਸਲ ਵਾਲੀਆਂ ਉਹੀ ਰੱਖੀਆਂ ਹੋਈਆਂ ਨੇ ਕਿ ਇਹਨਾਂ ਨੂੰ ਕੋਈ ਵੀ ਜਿਹੜੀ ਚਿੰਤਾ ਨਹੀਂ ਦਿਖਾਈ ਦੇ ਰਹੀ। ਤੇ ਜਿਹੜੀ ਆ ਖੁੱਲੀਆਂ ਢੇਰੀਆਂ ਵੀ ਪਈਆਂ ਨੇ, ਉਹਨਾਂ ਦੇ ਥੱਲੇ ਵੀ ਜਿਹੜਾ ਉਹ ਪਾਣੀ ਅੰਦਰ ਤੱਕ ਜਾ ਚੁੱਕਿਆ, ਮੋਇਸਚਰ ਜਿਹੜਾ ਇਹਦਾ ਵਧੂਗਾ। ਤੇ ਹੁਣ ਜਿਹੜੀ ਥੋੜੀ ਬਹੁਤੀ ਲਿਫਟਿੰਗ ਸ਼ੁਰੂ ਕੀਤੀ ਗਈ ਆ, ਪਰ ਫਿਰ ਵੀ ਜਿਹੜੇ ਹਾਲਾਤ ਨੇ ਉਹ ਬਿਲਕੁਲ ਮਾੜੇ ਨੇ। ਦੇਖੋ ਖੁੱਲੇ ਅਸਮਾਨ ਦੀਆਂ ਤਸਵੀਰਾਂ ਦਿਖਾ ਰਹੇ ਆ ਕਿ ਇੱਥੇ ਕੋਈ ਵੀ ਪ੍ਰਬੰਧ ਨਹੀਂ ਹੈ, ਨਾ ਤਾਂ ਕੋਈ ਅਧਿਕਾਰੀ ਆਇਆ ਤੇ ਨਾ ਹੀ ਕੋਈ ਹੋਰ ਸਾਰ ਲੈਣ ਆਇਆ। ਜਿਹੜੇ ਆ ਹੋਰ ਵੀ ਤੁਹਾਨੂੰ ਤਸਵੀਰਾਂ ਦਿਖਾਉਂਦੇ ਆ ਕਿ ਆਹ ਦੇਖੋ ਜਦੋਂ ਮੀਂਹ ਪੈ ਰਿਹਾ ਸੀ ਤਾਂ ਉਦੋਂ ਵੀ ਇਹ ਜਿਹੜੀਆਂ ਬੋਰੀਆਂ ਸੀ ਉਹ ਖੁੱਲੇ ਆਸਮਾਨ ਦੇ ਥੱਲੇ ਬਿਲਕੁਲ ਐਵੇਂ ਹੀ ਨੰਗੀਆਂ ਪਈਆਂ ਸੀ ਤੇ ਹੁਣ ਵੀ ਇਹਨਾਂ ਦੇ ਇਹੀ ਹਾਲਾਤ ਨੇ। ਸ਼ਾਇਦ ਇਸ ਗੱਲ ਦਾ ਕੋਈ ਫਿਕਰ ਨਹੀਂ ਹੈਗਾ ਕਿ ਫਸਲ ਵਿਕ ਚੁੱਕੀ ਆ, ਸਰਕਾਰੀ ਜਿਹੜੀ ਆ ਏਜੰਸੀ ਨੇ ਖਰੀਦ ਲਈ ਆ, ਉਹ ਆਪੇ ਐਡਜਸਟਮੈਂਟ ਕਰ ਲੈਣਗੇ। ਐਡਜਸਟਮੈਂਟ ਮਤਲਬ ਕਿ ਜਦੋਂ ਇਹ ਗਲ ਸੜ ਜਾਊਗੀ ਤਾਂ ਗਰੀਬਾਂ ਨੂੰ ਖਾਣ ਲਈ ਦਿੱਤੀ ਜਾਊਗੀ। ਇਸੇ ਕਰਕੇ ਸ਼ਾਇਦ ਜਿਹੜੀ ਆ ਇਹਨਾਂ ਦੀ ਸੰਭਾਲ ਨਹੀਂ ਕਰ ਰਹੇ। ਪਹਿਲਾਂ ਵੀ ਜਿਹੜਾ ਇਹੋ ਜਿਹੇ ਹਾਲਾਤ ਦੇਖਣ ਨੂੰ ਮਿਲਨੇ ਤੇ ਹੁਣ ਵੀ ਜਿਹੜੀ ਆ ਪਹਿਲੇ ਹੀ ਮੀਂਹ ਨੇ ਪ੍ਰਬੰਧਾਂ ਦੀ ਪੋਲ ਖੋਲ ਦਿੱਤੀ ਆ।
ਜੀ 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 ਹਾਲਾਤ ਮੰਡੀ ਦੇ ਨਜ਼ਰ ਆ ਰਹੇ ਨੇ, ਬਦ ਤੋਂ ਬਦਤਰ ਇਹ ਹਾਲਾਤ ਹੋਏ ਪਏ ਨੇ। ਧਰਮਿੰਦਰ ਜੀ, ਉੱਥੇ ਜਾਣ ਦੀ ਕੋਸ਼ਿਸ਼ ਜ਼ਰੂਰ ਕਰੋ। ਜਦੋਂ ਕਿਸਾਨਾਂ ਨੂੰ ਮੰਡੀਆਂ ਦੇ ਵਿੱਚ ਪਰੇਸ਼ਾਨੀ ਆਉਂਦੀ ਹੈ, ਇੱਕ ਇੱਥੇ ਦਫ਼ਤਰ ਦਾ ਕਮੇਟੀ ਮੈਂਬਰ ਜੋ ਹੁੰਦੇ ਨੇ ਮੌਜੂਦ ਹੁੰਦੇ ਨੇ, ਜਿਨ੍ਹਾਂ ਦੇ ਕੋਲ ਕਿਸਾਨ ਆਪਣੀ ਸ਼ਿਕਾਇਤ ਅਕਸਰ ਕਰ ਸਕਦੇ ਨੇ। ਦਾਅਵੇ ਇਹ ਵੀ ਕੀਤੇ ਜਾਂਦੇ ਨੇ ਕਿ ਕਿਸਾਨਾਂ ਦੇ ਲਈ ਮੌਜੂਦਾ ਉੱਥੇ ਜੋ EMPLOYEES ਹੁੰਦੇ ਨੇ, ਜਾ ਕੇ ਵੇਖੋ ਕਿ ਉੱਥੇ ਕੋਈ ਹੁਣ ਤੱਕ ਆਇਆ ਹੈ। ਜੇਕਰ ਕਿਸੇ ਕਿਸਾਨ ਦੇ ਵੱਲੋਂ ਸ਼ਿਕਾਇਤ ਕੀਤੀ ਜਾਣੀ ਚਾਹੀਦੀ ਹੈ, ਉਹ ਕਿਸ ਕੋਲ ਕਵੇ? ਜੋ ਇਹ ਤਸਵੀਰਾਂ ਜ਼ਰੂਰ ਦਰਸ਼ਕਾਂ ਤੱਕ ਪਹੁੰਚਾ ਦਿਓ ਕਿ ਉੱਥੇ ਕੋਈ ਹੈ ਵੀ ਹੈ ਜਾਂ ਨਹੀਂ।
ਜੀ ਬਿਲਕੁਲ ਜਿਹੜੇ ਆ ਜੀ ਬਿਲਕੁਲ ਆ ਥੋੜੀ ਦੂਰੀ ਤੇ ਜਿਹੜਾ ਮਾਰਕੀਟ ਕਮੇਟੀ ਦਾ ਦਫ਼ਤਰ ਹੈ, ਜਿੱਥੇ ਕਿ ਸ਼ਿਕਾਇਤ ਕੇਂਦਰ ਵੀ ਮੰਨਿਆ ਜਾਂਦਾ ਤੇ ਉੱਥੇ ਜਿਹੜੇ 24 ਘੰਟੇ ਅਧਿਕਾਰੀਆਂ ਦੀ ਡਿਊਟੀ ਲਗਾਈ ਜਾਂਦੀ ਆ। ਅਸੀਂ ਉੱਥੇ ਜਾ ਰਹੇ ਹਾਂ ਤੇ ਦੇਖ ਰਹੇ ਹਾਂ ਕਿ ਉਸ ਦਫ਼ਤਰ ਦੇ ਵਿੱਚ ਹਾਲੇ ਤੱਕ ਕੋਈ ਆਇਆ ਜਾਂ ਨਹੀਂ। ਜੇਕਰ ਆਇਆ ਤਾਂ ਉਹ ਕੀ ਕਰ ਰਿਹਾ, ਤਾਂ ਤੁਹਾਨੂੰ ਥੋੜੀ ਦੇਰ ਦੇ ਬਾਅਦ ਉਸ ਦੀਆਂ ਤਸਵੀਰਾਂ ਵੀ ਦਿਖਾਉਣ ਲੱਗੇ ਹਾਂ ਕਿ ਜਿੱਥੇ ਮਾਰਕੀਟ ਕਮੇਟੀ ਪ੍ਰਸ਼ਾਸਨ ਦਾ ਦਫ਼ਤਰ ਬਣਿਆ ਹੋਇਆ ਤੇ ਉੱਥੇ ਜਿਹੜੇ ਆ ਅਕਸਰ ਵੱਡੇ ਅਧਿਕਾਰੀ ਆਉਂਦੇ ਨੇ, 24 ਘੰਟੇ ਡਿਊਟੀ ਲੱਗੀ ਹੋਈ ਆ, ਉਸ ਦੀਆਂ ਤਸਵੀਰਾਂ ਵੀ ਤੁਹਾਨੂੰ ਦਿਖਾਉਣ ਲੱਗੇ ਹਾਂ।
ਜੀ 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 ਧਰਮਿੰਦਰ ਜੀ, ਲਗਾਤਾਰ ਸ਼ਾਟਸ ਦਿਖਾਉਂਦੇ ਰਹੋ, ਇਹ ਜੋ ਵਿਜ਼ੂਅਲਸ ਹੈ ਸਾਰੇ ਦਰਸ਼ਕਾਂ ਤੱਕ ਪਹੁੰਚਾਉਂਦੇ ਰਹੋ। ਇੱਕ ਵਾਰੀ ਆਪਣੇ ਦਰਸ਼ਕਾਂ ਨੂੰ ਦੱਸ ਦਿੰਦੇ ਹਾਂ ਕਿ Zee Punjab Haryana Himachal ਤੇ ਤੁਹਾਨੂੰ ਐਕਸਕਲੂਸਿਵ ਤਸਵੀਰਾਂ ਦਿਖਾ ਰਹੇ ਹਾਂ। ਖੰਨਾ ਦੀ ਸਭ ਤੋਂ ਵੱਡੀ ਅਨਾਜ ਮੰਡੀ, ਇੱਥੇ ਹਾਲਾਤ ਇਹੋ ਜਿਹੇ ਨੇ ਤੇ ਬਾਕੀ ਅਨਾਜ ਮੰਡੀਆਂ ਦੇ ਵਿੱਚ ਕਿਹੋ ਜਿਹੇ ਹਾਲਾਤ ਹੋਣਗੇ? ਮੌਸਮ ਖਰਾਬ ਹੈ, ਕਿਸਾਨਾਂ ਦੀ ਜੋ ਫਸਲ ਹੈ ਖੁੱਲੇ ਆਸਮਾਨ ਦੇ ਥੱਲੇ ਰੁਲ ਰਹੀ ਹੈ, ਜੋ ਬੋਰੀਆਂ ਨੇ ਜੋ ਮੀਂਹ ਦੇ ਪਾਣੀ ਦੇ ਥੱਲੇ ਗਲ ਰਹੀਆਂ ਨੇ। ਹਾਲਾਂਕਿ ਕੋਈ ਵੀ ਪ੍ਰਸ਼ਾਸਨਿਕ ਅਧਿਕਾਰੀ ਹਾਲੇ ਤੱਕ ਇੱਥੇ ਨਹੀਂ ਪਹੁੰਚਿਆ। ਕਿਸਾਨਾਂ ਦੀ ਫਸਲ ਇੱਥੇ ਬਰਬਾਦ ਹੋ ਰਹੀ ਹੈ, ਉੱਥੇ ਹੀ ਕਿਸਾਨ ਲਗਾਤਾਰ ਮੰਡੀ ਦੇ ਵਿੱਚ ਆ ਰਹੇ ਨੇ, ਪਰ ਨਾ ਹੀ ਇੱਥੇ ਜੋ ਫਸਲ ਦੀ ਲਿਫਟਿੰਗ ਹੋ ਰਹੀ ਹੈ ਤੇ ਨਾ ਹੀ ਕਿਸਾਨਾਂ ਨੂੰ ਆਪਣੀ ਫਸਲ ਟਰਾਲੀਆਂ ਦੇ ਵਿੱਚੋਂ ਉਤਾਰਨ ਦੇ ਲਈ ਜਗ੍ਹਾ ਮਿਲ ਰਹੀ ਹੈ। ਖੁੱਲੇ ਆਸਮਾਨ ਦੇ ਥੱਲੇ ਕਿਸਾਨਾਂ ਦੀਆਂ ਟਰਾਲੀਆਂ ਖੜੀਆਂ ਨੇ।
ਜੀ ਬਿਲਕੁਲ, ਤੁਹਾਨੂੰ ਦਿਖਾ ਦਿੰਦੇ ਹਾਂ ਕਿ
ਮੌਸਮ ਲਗਾਤਾਰ ਖਰਾਬ ਹੋ ਰਿਹਾ ਹੈ ਤੇ ਉੱਥੇ ਹੀ ਮੀਂਹ ਪੈ ਰਿਹਾ ਹੈ, ਪਰ ਇਹ ਬੋਰੀਆਂ ਮੀਂਹ ਦੇ ਵਿੱਚ ਭਿੱਜ ਰਹੀਆਂ ਨੇ।
ਇਹ ਮਾਰਕੀਟ ਕਮੇਟੀ ਸਕੱਤਰ ਕਮਲਦੀਪ ਸਿੰਘ ਮਾਨ ਨੇ, ਜਿਨ੍ਹਾਂ ਦੇ ਉੱਪਰ ਸਾਰੀ ਮੰਡੀ ਦਾ ਜ਼ਿੰਮਾ ਹੈ, ਉਹਨਾਂ ਦਾ ਦਫ਼ਤਰ ਆ। ਤੁਹਾਨੂੰ ਸਿੱਧੀਆਂ ਤਸਵੀਰਾਂ ਦਿਖਾ ਦਿੰਦੇ ਆ।
ਜੀ
ਆ ਦੇਖ ਸਕਦੇ ਹੋ ਕਿ ਖਾਲੀ ਪਿਆ ਦਫ਼ਤਰ ਹੈ, ਨਾ ਤਾਂ ਕੋਈ ਇੱਥੇ ਮੁਲਾਜ਼ਮ ਆਇਆ ਤੇ ਨਾ ਹੀ ਸਕੱਤਰ ਆਪ ਆਏ ਨੇ ਤੇ ਨਾ ਹੀ ਕੋਈ ਹੋਰ ਵੀ ਇੱਥੇ ਕੋਈ ਕਰਮਚਾਰੀ ਹੈ ਤਾਂ ਜੋ ਕਿਸੇ ਕੋਲ ਜਿਹੜੇ ਆ ਉਹ ਸ਼ਿਕਾਇਤ ਕੀਤੀ ਜਾ ਸਕੇ। ਜਦਕਿ ਸਖਤ ਹਦਾਇਤ ਹੁੰਦੀ ਹੈ ਕਿ ਕੋਈ ਵੀ ਕਰਮਚਾਰੀ ਅਧਿਕਾਰੀ ਛੁੱਟੀ ਨਹੀਂ ਲਊਗਾ। ਤਸਵੀਰਾਂ ਜੀ ਮੀਡੀਆ ਤੇ ਤੁਹਾਨੂੰ ਸਿੱਧੀਆਂ ਦਿਖਾਉਂਦੇ ਆ ਕਿ ਕੋਈ ਵੀ ਮੁਲਾਜ਼ਮ ਜਿਹੜਾ ਇੱਥੇ ਨਹੀਂ ਆਇਆ।
ਬਿਲਕੁਲ, Zee Punjab Haryana Himachal ਤੇ ਐਕਸਕਲੂਸਿਵ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ। ਖੰਨਾ ਦੀ ਅਨਾਜ ਮੰਡੀ ਦੀਆਂ ਇਹ ਤਸਵੀਰਾਂ ਨੇ। ਹਾਲਾਂਕਿ ਇੱਥੇ ਮਾਰਕੀਟ ਕਮੇਟੀ ਦੇ ਦਫ਼ਤਰ ਦੇ ਵਿੱਚ ਕੋਈ ਵੀ ਅਧਿਕਾਰੀ ਨਹੀਂ ਪਹੁੰਚਿਆ। 9:20 ਦਾ ਇਹ ਸਮਾਂ ਹੋ ਚੁੱਕਿਆ ਹੈ, ਕੋਈ ਵੀ ਅਧਿਕਾਰੀ ਇੱਥੇ ਨਹੀਂ ਪਹੁੰਚਿਆ। ਕਿਸਾਨਾਂ ਦੇ ਵੱਲੋਂ ਜੇਕਰ ਸ਼ਿਕਾਇਤ ਕੀਤੀ ਜਾਣੀ ਚਾਹੀਦੀ ਹੈ ਫਿਰ ਉਹ ਕਿਸ ਕੋਲ ਜਾਣ? ਦਫ਼ਤਰ ਖੁੱਲਾ ਪਿਆ ਹੈ, ਜੋ ਇੱਥੇ ਅਫਸਰ ਸਾਹਿਬ ਦੀ ਕੁਰਸੀ ਖਾਲੀ ਪਈ ਹੈ।
ਤੇ ਦੂਸਰੇ ਕਮਰੇ ਵੀ ਦਿਖਾ ਦਿੰਦੇ ਆ ਕਿ ਅਕਾਊਂਟੈਂਟ ਤੇ ਸੁਪਰਡੈਂਟ ਦਾ ਕਮਰਾ ਹੈ, ਇਹਦੀਆਂ ਤਸਵੀਰਾਂ ਵੀ ਦਿਖਾ ਦਿੰਦੇ ਆ ਕਿ ਇੱਥੇ ਵੀ ਜਿਹੜੇ ਆ ਬਿਲਕੁਲ ਨਹੀਂ ਆਇਆ, ਜਦ ਕਿ ਕਮਰੇ ਖੋਲ ਦਿੱਤੇ ਗਏ ਨੇ ਤਾਂ ਜੋ ਇਸ ਤਰ੍ਹਾਂ ਲੱਗੇ ਕਿ ਦਫ਼ਤਰ ਖੁੱਲ੍ਹਾ ਪਰ ਇੱਥੇ ਕੋਈ ਮੁਲਾਜ਼ਮ ਨਹੀਂ ਹੈ ਤੇ ਕੋਈ ਵੀ ਕਿਸਾਨਾਂ ਦੀ ਜਿਹੜੀ ਸ਼ਿਕਾਇਤ ਸੁਣਨ ਲਈ ਨਹੀਂ ਹੈਗਾ ਤੇ ਨਾ ਹੀ ਕੋਈ ਮੰਡੀ ਦੇ ਹਾਲਾਤ ਜਾਣਨ ਲਈ ਆ। ਕੁੱਲ ਮਿਲਾ ਕੇ ਸਾਰਾ ਹੀ ਸਿਸਟਮ ਜਿਹੜਾ ਉਹ ਰੱਬ ਭਰੋਸੇ ਚੱਲ ਰਿਹਾ ਹੈ। ਅਕਾਊਂਟੈਂਟ ਤੇ ਸੁਪਰਡੈਂਟ ਦਾ ਦਫ਼ਤਰ ਸੀ, ਇਸ ਤੋਂ ਇਲਾਵਾ ਹੋਰ ਵੀ ਜਿਹੜੇ ਕਮਰੇ ਨੇ ਉਹ ਵੀ ਦੇਖ ਲੈਂਦੇ ਆ ਤਾਂ ਕਿ ਕੱਲ ਨੂੰ ਕੋਈ ਇਹ ਨਾ ਕਹਿ ਸਕੇ ਕਿ ਅਸੀਂ ਦੂਜੇ ਕਮਰੇ ਦੇ ਵਿੱਚ ਬੈਠੇ ਸੀ। ਸਿਰਫ ਇੱਕ ਮੁਲਾਜ਼ਮ ਬੈਠਾ ਅੰਦਰ ਤੇ ਉਹਦੇ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਇੱਕ ਮੁਲਾਜ਼ਮ ਬੈਠਾ। ਹਾਂਜੀ ਬਾਈ ਜੀ, ਬਾਕੀ ਸਟਾਫ ਕਿੱਥੇ ਹੈ ਜੀ?
ਬਾਕੀ ਸਟਾਫ ਮੰਡੀਆਂ 'ਚ ਹੈ ਜੀ ਕਿ।
ਸਾਰੀ ਮੰਡੀ ਚੈੱਕ ਕਰਕੇ ਆਏ ਸੀ, ਕਿਤੇ ਨਹੀਂ ਕੋਈ। ਦਿਖਾ ਦੋ ਕਿੱਥੇ ਆ?
ਹਾਂਜੀ।
ਸਾਰੀ ਮੰਡੀ ਦੇਖ ਕੇ ਆਏ, ਦਿਖਾ ਦਿਓ ਕੋਈ ਪੁਆਇੰਟ।
ਅੱਛਾ ਜੀ। ਕਿਵੇਂ ਦਿਖਾ ਦਾਂ?
ਸਕੱਤਰ ਕਿੱਥੇ ਨੇ ਜੀ ਤੁਹਾਡੇ?
ਸੈਕਟਰੀ ਸਾਹਿਬ ਕੋਲ ਹੋਰ ਵੀ ਮਾਛੀਵਾੜੇ ਦਾ ਵੀ ਚਾਰਜ ਆ ਜਿਵੇਂ।
ਮਾਛੀਵਾੜੇ ਹੈਗੇ ਨੇ, ਉਹ ਗੱਲ ਕਰ ਲਓਗੇ?
ਵੀ ਫੋਨ ਤੇ।
ਕਿੱਥੇ ਨੇ ਸਕੱਤਰ ਸਾਹਿਬ? ਕਿਸੇ ਮੰਡੀ 'ਚ ਗੱਲ ਕਰਕੇ ਦੱਸ ਸਕਦੇ ਹੋ?
ਮਾਛੀਵਾੜੇ ਹੋਣਗੇ, ਹਾਂਜੀ।
ਲਾਈਵ ਚੱਲ ਰਿਹਾ ਜੀ ਮੀਡੀਆ ਤੇ ਵੀ ਕਿੱਥੇ ਨੇ ਸਕੱਤਰ ਸਾਹਿਬ?
ਓਕੇ।
ਬਾਕੀ ਸਟਾਫ ਕਿੱਥੇ ਆ? ਸਵੇਰੇ ਮੀਂਹ ਪਿਆ ਸੀ, ਉਦੋਂ ਕਿੱਥੇ ਸੀ ਸਟਾਫ?
ਕਿਹੜਾ ਜੀ? ਮੰਡੀ ਵਾਲਾ ਸਟਾਫ ਮੰਡੀ ਵਾਲਾ ਹੈਗਾ ਜੀ, ਮੰਡੀ ਸੁਪਰਵਾਈਜ਼ਰ ਉਰੀ ਨੇ।
ਤੇ ਸਾਰੀ ਜਿਹੜੀ ਫਸਲ ਭਿੱਜ ਰਹੀ ਸੀ ਉਦੋਂ ਸਟਾਫ ਕਿੱਥੇ ਸੀ?
ਨਹੀਂ, ਫਸਲ ਤੇ ਤਾਂ ਜੀ ਤਰਪਾਲਾਂ ਦਿੱਤੀਆਂ ਹੋਈਆਂ ਨੇ ਜਿਹੜੀਆਂ ਵਿੱਚ ਜਿਹੜੀ ਮਤਲਬ ਜ਼ਿਮੀਂਦਾਰ ਦੀ ਢੇਰੀ ਵਗੈਰਾ ਆਈ ਹੋਈ ਆ, ਉਹਨੂੰ ਤਾਂ ਤਰਪਾਲਾਂ ਦਿੱਤੀਆਂ ਹੋਈਆਂ ਨੇ ਜੀ।
ਛੁੱਟੀ ਤੁਹਾਨੂੰ ਸਾਰੀਆਂ ਬੰਦ ਹੁੰਦੀ ਹੈ ਨਾ ਸੀਜ਼ਨ 'ਚ?
ਛੁੱਟੀਆਂ ਹਾਂ, ਫੀਲਡ ਸਟਾਫ ਦੀਆਂ ਬੰਦ ਹੁੰਦੀਆਂ ਨੇ।
ਤੇ ਤੁਸੀਂ ਬਹਾਨੇ ਹੀ ਸੁਣ ਰਹੇ ਹੋ ਕਿ ਕੋਈ ਕਿਸੇ ਮੰਡੀ ਦੀ ਗੱਲ ਕਰ ਰਹੇ ਨੇ, ਕਿਸੇ ਮੰਡੀ ਦੀ ਗੱਲ ਕਰ ਰਹੇ ਨੇ, ਪਰ ਦਫ਼ਤਰ ਪੂਰਾ ਖਾਲੀ ਹੈ, ਨਾ ਹੀ ਸਾਨੂੰ ਕੋਈ ਮੰਡੀ ਦੇ ਵਿੱਚ ਦਿਖਾਈ ਦਿੱਤਾ, ਸਿਰਫ ਇੱਕ ਮੁਲਾਜ਼ਮ ਇੱਥੇ ਮੌਜੂਦ ਹੈ ਜੀ।
ਬਿਲਕੁਲ ਜ਼ਾਹਿਰ ਜਿਹੀ ਗੱਲ ਹੈ। ਧਰਮਿੰਦਰ ਜੀ, ਇਹਨਾਂ ਤੋਂ ਪੁੱਛਣ ਦੀ ਕੋਸ਼ਿਸ਼ ਕਰੋ ਕਿ ਜਿਸ ਹਿਸਾਬ ਦੇ ਨਾਲ ਇਹਨਾਂ ਦੇ ਵੱਲੋਂ ਜ਼ਿਕਰ ਕੀਤਾ ਗਿਆ ਕਿ ਕਿਸਾਨਾਂ ਨੂੰ ਜੋ ਤਰਪਾਲਾਂ ਪ੍ਰੋਵਾਈਡ ਕਰਵਾਈਆਂ ਗਏ ਨੇ, ਉਹ ਤਰਪਾਲਾਂ ਕਿਸਾਨਾਂ ਨੂੰ ਹਾਲੇ ਤੱਕ ਤਾਂ ਪੂਰੀਆਂ ਨਹੀਂ ਆ ਰਹੀਆਂ, ਹਾਲਾਂਕਿ ਕਿਸਾਨ ਹੋਰ ਵੀ ਪਹੁੰਚ ਰਹੇ ਨੇ।
ਤੇ ਜਿਹੜੇ ਕਿਸਾਨ ਆ ਰਹੇ ਨੇ ਮੰਡੀ ਦੇ ਵਿੱਚ, ਟਰਾਲੀਆਂ ਭਰੀਆਂ ਖੜੀਆਂ ਨੇ, ਫਸਲ ਰੱਖਣ ਨੂੰ ਜਗ੍ਹਾ ਨਹੀਂ, ਉਹਦੇ ਲਈ ਕੋਈ ਪ੍ਰਬੰਧ ਕੀਤਾ?
ਵੀ ਕਿਵੇਂ ਜੀ, ਵੀ ਟਰਾਲੀਆਂ ਖੜੀਆਂ ਨੇ ਮੰਡੀ 'ਚ?
ਤੁਹਾਨੂੰ ਨਹੀਂ ਪਤਾ?
ਨਹੀਂ, ਮੈਂ ਤਾਂ ਸਰ ਹੁਣ ਦਫ਼ਤਰ ਕੰਮ ਕਰ ਰਿਹਾ ਸੀ ਨਾ।
ਫੀਲਡ ਜ਼ਰੂਰੀ ਹੈ ਪਹਿਲਾਂ ਜਾਂ ਦਫ਼ਤਰ? ਕਿਉਂਕਿ ਮੌਸਮ ਨੇ ਜਿਹੜੀ ਬਿਲਕੁਲ ਫਸਲ ਬਰਬਾਦ ਕਰਤੀ, ਤੁਹਾਨੂੰ ਫੀਲਡ ਪਹਿਲਾਂ ਜ਼ਰੂਰੀ ਹੈ ਜਾਂ ਅਫੀਸ਼ੀਅਲ ਕੰਮ ਜ਼ਰੂਰੀ ਹੈ?
ਫੀਲਡ 'ਚ ਵੀ ਹੈਗੇ ਨੇ ਮੰਡੀ ਸੁਪਰਵਾਈਜ਼ਰ।
ਤੇ ਹੁਣ ਕਿੱਥੇ ਫਸਲ ਰੱਖਣਗੇ ਕਿਸਾਨ? ਕੋਈ ਪਹੁੰਚਿਆ ਉਹਨਾਂ ਦੀ ਸਾਰ ਲੈਣ, ਕੋਈ ਦੱਸਿਆ? ਇਹਨਾਂ ਕੋਲ ਕੋਈ ਜਵਾਬ ਨਹੀਂ ਹੈ ਜੀ, ਕਿਉਂਕਿ ਪ੍ਰਬੰਧ ਹੀ ਨਹੀਂ ਹੈ ਤਾਂ ਜਵਾਬ ਕਿੱਥੋਂ ਆਊਗਾ? ਤੁਸੀਂ ਸਾਫ਼ ਦੇਖ ਸਕਦੇ ਹੋ ਕਿ
ਬਿਲਕੁਲ ਕੋਈ ਜਵਾਬ ਖਾਸ ਤੌਰ ਤੇ ਅਜਿਹਾ ਨਹੀਂ ਦਿੱਤਾ ਗਿਆ ਕਿ ਕਿਸੇ ਨੂੰ ਉਸ ਜਵਾਬ ਦੇ ਨਾਲ ਸੰਤੁਸ਼ਟੀ ਹੋਵੇ। ਸਿੱਧੇ ਤੌਰ ਤੇ ਬਹਾਨੇਬਾਜ਼ੀਆਂ ਨਜ਼ਰ ਆ ਰਹੀਆਂ ਨੇ, ਕਿਉਂਕਿ ਇਹ ਜ਼ਿਕਰ ਕੀਤਾ ਜਾ ਰਿਹਾ ਕਿ ਉਹਨਾਂ ਦੇ ਜੋ ਆਫੀਸਰਸ ਨੇ ਉਹ ਮੰਡੀਆਂ ਦੇ ਵਿੱਚ ਨੇ। ਕਿਹੜੀਆਂ ਮੰਡੀਆਂ ਦੇ ਵਿੱਚ ਹੈ ਇਹ ਪਰ ਹਾਲੇ ਤੱਕ ਨਹੀਂ ਸਮਝ ਆ ਰਿਹਾ, ਕਿਉਂਕਿ ਮੰਡੀਆਂ ਦੇ ਵਿੱਚ ਤਾਂ ਪ੍ਰਬੰਧ ਵੀ ਬੇਕਾਰ ਨਜ਼ਰ ਆ ਰਹੇ ਨੇ। ਮੰਡੀਆਂ ਦੇ ਵਿੱਚ ਕਿਸਾਨਾਂ ਦੀ ਫਸਲ ਰੁਲ ਰਹੀ ਹੈ, ਅਸਮਾਨ ਦੇ ਥੱਲੇ ਜੋ ਇਹ ਫਸਲ ਸਿੱਧੇ ਤੌਰ ਤੇ ਕਿਸਾਨਾਂ ਦੀ ਬਰਬਾਦ ਹੋ ਰਹੀ ਹੈ, ਕਿਸਾਨ ਉੱਥੇ ਪਰੇਸ਼ਾਨ ਨਜ਼ਰ ਆ ਰਹੇ ਨੇ, ਕਿਸਾਨ ਚਿੰਤਤ ਨਜ਼ਰ ਆ ਰਹੇ ਨੇ। ਧਰਮਿੰਦਰ ਜੀ, ਬਹੁਤ ਬਹੁਤ ਸ਼ੁਕਰੀਆ, ਬਹੁਤ ਜੋ ਵਧੀਆ ਢੰਗ ਨਾਲ ਤੁਸੀਂ ਇਸ ਪੂਰੀ ਖਬਰ ਤੇ ਅਪਡੇਟ ਸਾਂਝਾ ਕੀਤਾ। ਫਿਲਹਾਲ ਲਈ ਜੋ ਬਹੁਤ ਬਹੁਤ ਸ਼ੁਕਰੀਆ। ਤਾਂ ਇਹ ਜੋ ਮੰਡੀਆਂ ਦੇ ਪ੍ਰਬੰਧ ਤੁਹਾਨੂੰ Zee Punjab Haryana Himachal ਤੇ ਦਿਖਾਏ ਗਏ ਨੇ ਕਿ ਕਿਸ ਕਦਰ ਜੋ ਏਸ਼ੀਆ ਕੰਟੀਨੈਂਟ ਦੀ ਸਭ ਤੋਂ ਵੱਡੀ ਅਨਾਜ ਮੰਡੀ, ਜਿੱਥੋਂ ਦੇ ਹਾਲ ਬਦ ਤੋਂ ਬੱਤਰ ਹੋਏ ਪਏ ਨੇ, ਜੋ ਇੱਥੇ ਫਸਲ ਪਈ ਹੈ ਬਰਬਾਦ ਹੋ ਰਹੀ ਹੈ, ਬੋਰੀਆਂ ਭਿੱਜ ਰਹੀਆਂ ਨੇ, ਇੱਥੇ ਜੋ ਕਣਕ ਦੇ ਦਾਣੇ ਨੇ ਗਲ ਸੜ ਰਹੇ ਨੇ, ਪ੍ਰਸ਼ਾਸਨਿਕ ਅਧਿਕਾਰੀ ਕੋਈ ਨਹੀਂ ਪਹੁੰਚਿਆ, ਤਰਪਾਲਾਂ ਦੀ ਘਾਟ ਪੂਰੇ ਤਰੀਕੇ ਨਾਲ ਹੈ, ਖੁੱਲੇ ਆਸਮਾਨ ਦੇ ਥੱਲੇ ਇਹ ਫਸਲ ਬਰਬਾਦ ਹੁੰਦੀ ਨਜ਼ਰ ਆ ਰਹੀ ਹੈ।